ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਕੋਟ ਬੁੱਢਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈ ਇਸ ਪਿੰਡ ਨੂੰ। ਪੱਟੀ ਤੋਂ ਵੀ ਤਕਰੀਬਨ ਕੋਈ ਅੱਠ ਸੱਤ ਕਿਲੋਮੀਟਰ ਦੀ ਦੂਰੀ ਹੈ ਦੋਸਤੋ ਪਿੰਡ ਕੋਟ ਬੁੱਢੇ ਦੀ। ਤੇ ਚੀਮਾ, ਬਰਵਾਲਾ, ਦੁਬਲੀ ਇਸੇ ਸੜਕ ਦੇ ਉੱਪਰ ਪਿੰਡ ਆ ਦੋਸਤੋ। ਇਹ ਸੜਕ ਅੱਗੇ ਖੇਮਕਰਨ ਨੂੰ ਵੀ ਜਾਂਦੀ ਆ, ਤੂਤ ਭੰਗਾਲਾ ਵੀ ਇਸੇ ਸੜਕ ਦੇ ਉੱਪਰ ਅੱਗੇ ਪਿੰਡ ਆ ਜਾਂਦੇ ਆ। ਤੇ ਸ਼ੀਤੋ ਪਿੰਡ ਜਿਹੜਾ ਦੋਸਤੋ ਬਿਲਕੁਲ ਨਜ਼ਦੀਕ ਆ ਕੋਟ ਬੁੱਢੇ ਦੇ। ਵੀਰ ਲੱਖੇ ਕੋਲ ਆਇਆ ਦੋਸਤੋ, ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੈ, ਇਸ ਘਰੋਂ ਆਪਾਂ ਅਪਡੇਟ ਤੁਹਾਨੂੰ ਦਿੰਦੇ ਰਹੀਦਾ। ਜਦੋਂ ਪਸ਼ੂ ਨਵੇਂ ਆਉਂਦੇ ਆ ਇਸ ਕਿੱਲੇ ਦੇ ਉੱਪਰ ਤੇ ਪਸ਼ੂ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਤੇ ਨਾਲ ਦੀ ਨਾਲ ਇੱਕ ਹੋਰ ਗੱਲ ਵੀ ਬਹੁਤ ਚੰਗੀ ਹੁੰਦੀ ਆ ਦੋਸਤੋ, ਭਾਅ ਪੜਤਾ ਜਿਹੜਾ ਬੜਾ ਜਾਇਜ਼ ਵਾਜਬ ਰੇਟ ਹੁੰਦਾ, ਕੋਈ ਅੱਧੇ ਘੰਟੇ ਘੰਟੇ ਡੇਢ ਦੀ ਜਿਹੜੀ ਖੇਡ ਹੁੰਦੀ ਆ ਵੀਡੀਓ ਪਾਉਣ ਤੋਂ ਬਾਅਦ, ਸੋ ਸਾਰੇ ਜਿਹੜੇ ਖਰੀਦਦਾਰ ਵੀਰ ਆ ਉਹ ਕੈਚ ਕਰ ਲੈਂਦੇ ਆ ਪਸ਼ੂ, ਠੀਕ ਆ ਜੀ, ਕਿਉਂਕਿ ਪੜਤਾ ਬੜਾ ਜਾਇਜ਼ ਹੁੰਦਾ। ਅੱਜ ਵੀ ਇਸ ਵੀਡੀਓ ਦੇ ਵਿੱਚ ਟੋਟਲ ਪੰਜ ਨਗ ਤੁਹਾਨੂੰ ਦਿਖਾਉਣੇ ਆ। ਤਿੰਨ ਪਸ਼ੂ ਸੋਏ ਸੁਬਾਏ ਆ, ਦੁੱਧ ਤੇ ਜਿਹੜੇ ਚੱਲਣ ਡਏ ਆ, ਦੋ ਵੈੜਾਂ ਗੱਭਣ ਤਿਆਰੀ ਵਾਲੀਆਂ ਨੇ। ਸੋ ਇਹ ਟੋਟਲ ਪੰਜ ਪਸ਼ੂ ਆ। ਸੋ ਪੰਜੇ ਪਸ਼ੂਆਂ ਦੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲੂਗੀ। ਬਾਕੀ ਵੀਡੀਓ ਮੇਰਾ ਵੀਰ ਐਂਡ ਤੱਕ ਤੁਸੀਂ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ, ਫੁੱਲ ਇਨਫੋਰਮੇਸ਼ਨ ਆ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ। ਅੱਜ ਤਰੀਕ ਦੋਸਤੋ ਤੁਸੀਂ ਨੋਟ ਕਰ ਲਓ, ਅੱਜ ਦਸ ਅਗਸਤ ਤੇ ਸਮਾਂ ਕੋਈ ਸ਼ਾਮ ਦਾ ਤਿੰਨ ਸਾਢੇ ਤਿੰਨ ਵਜੇ ਦਾ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਭ ਤੋਂ ਪਹਿਲਾਂ ਵੀਰ ਲੱਖੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ। ਠੀਕ ਠਾਕ ਵੀਰ ਜੀ?
ਹੋਰ ਭਾਜੀ ਠੀਕ ਠਾਕ ਜੇ?
ਐ ਕਿਰਪਾ ਵੀਰ ਜੀ ਮਾਲਕ ਦੀ।
ਚਲੋ ਬਹੁਤ ਵਧੀਆ, ਬਹੁਤ ਵਧੀਆ ਭਾਜੀ, ਠੀਕ ਠਾਕ।
ਹੋਰ ਤੁਸੀਂ ਸੁਣਾਓ, ਠੀਕ ਠਾਕ? ਧੰਨਵਾਦ ਸਾਰੇ ਵੀਰਾਂ ਦਾ ਜਿਹੜੇ ਚੈਨਲ ਵੇਖਦੇ ਆਪਣੇ ਤੇ ਜਿਹੜਾ ਇੰਨਾ ਪਿਆਰ ਦਿੰਦੇ ਆ।
ਹਾਂਜੀ ਹਾਂਜੀ।
ਮਾਲਕ ਪਏ।
ਅੱਛਾ ਵੀਰ ਲੱਖੇ, ਮੈਨੂੰ ਤਾਂ ਵੀ ਚੰਦ ਮਿੰਟਾਂ ਸਕਿੰਟਾਂ ਦੀ ਖੇਡ ਹੀ ਆ, ਵੀਡੀਓ ਪੈਣ ਤੋਂ ਬਾਅਦ ਭੈਣ ਭਰਾ ਜਿਹੜੇ ਹਿਸਾਬ ਨਾਲ ਜੁੜੇ ਆ, ਪੜਤਾ ਵੇਖਦੇ ਆ ਵੀ ਬਿਲਕੁਲ ਜਾਇਜ਼ ਆ ਤੇ ਪਸ਼ੂ ਚੰਗੇ ਆ, ਤੇ ਮੈਨੂੰ ਲੱਗਦਾ ਖਰੀਦਦਾਰੀ ਕਰ ਲੈਂਦੇ
ਮੈਂ ਵੀਰ ਜੀ ਮੈਂ ਨਾ ਵੀਰ ਜੀ ਕਰਨ ਵਾਲਾ ਤੇ ਜੋ ਮਾਲਕ ਆ ਪਰਮੇਸ਼ਰ ਆ, ਕਰਾਉਂਦਾ ਬੰਦੇ ਤੋਂ ਆ।
ਆ।
ਤੇ ਬਾਕੀ ਇਹ ਆ ਵੀ ਬੜੀ ਕਿਰਪਾ ਮਾਲਕ ਦੀ, ਇੰਨਾ ਵੀ ਮਤਲਬ ਛੇਤੀ ਸੋਚਿਆ ਵੀ ਨਹੀਂ ਕਦੀ ਵੀ ਏਡੀ ਛੇਤੀ ਮਾਲ ਜਿਹੜਾ ਵਿਕ ਜਾਂਦਾ।
ਕਰਾਉਂਦਾ ਬੰਦੇ ਤੋਂ ਬਿਲਕੁਲ ਵੇਖ ਜਾਂਦਾ।
ਉਦੋਂ ਆਪਾਂ ਵੀਡੀਓ ਦਸ ਸਾਢੇ ਦਸ ਵਜੇ ਵੀਡੀਓ ਅਪਲੋਡ ਹੋਈ ਆ ਤੇ ਬਾਰਾਂ ਵਜੇ ਸਾਰਾ ਮਾਲ ਵਿਕ ਗਿਆ ਦੋਵਾਂ ਘੰਟੇ ਦੇ ਵਿੱਚ।
ਹਾਂਜੀ,
ਬਸ ਸਾਢੇ ਬਾਰਾਂ ਵਜੇ ਜਿਹੜੇ ਭੈਣ ਭਰਾ ਦਾ ਫੋਨ ਮੁੜ ਕੇ ਆਇਆ, ਉਹਨਾਂ ਆਖਿਆ ਵੀਰ ਵਿਕ ਗਿਆ। ਕੁਛ ਬੰਦਿਆਂ ਦਾ ਇਹੋ ਜਿਹਾ ਆਈਡੀਆ ਬਣਾਇਆ ਵੀ ਭੈਣ ਭਰਾ ਵੀ ਘਰੋਂ ਘਰੀ ਸਾਰੇ ਸਿਆਣੇ ਆ।
ਵੇਖ ਗਿਆ ਪਸ਼ੂ। ਹਾਂ
ਇੱਕ ਬੰਦੇ ਦਾ ਬਾਰਾਂ ਇੱਕ ਵਜੇ ਫੋਨ ਆਇਆ ਤੇ ਉਹ ਕਹਿੰਦਾ ਵੀ ਵੀਰ ਮੈਂ ਵੱਡੀ ਵੈੜ ਵੇਗੀ ਕਿ ਨਹੀਂ? ਮੈਂ ਕਿਹਾ ਵੇਗੀ। ਆਂਦਾ ਮੈਂ ਪਹਿਲੇ ਹੀ ਸੋਚਦਾ ਵੇਗੀ ਹੋਣੀ।
ਹੂੰ ਵੀ ਪੜਤਾ ਬੜਾ ਜਾਇਜ਼ ਸੀਗਾ ਜਾਂ ਕਿੱਥੇ ਖਲੋਣ ਮਿਲਦੀ ਆ।
ਹਾਂ, ਪੜਤਾ ਆਂਦਾ ਆਂਦਾ ਵੀਰੇ ਮੁੱਲ ਨਹੀਂ ਹੈਗਾ ਜਿਹੜਾ ਤੁਸੀਂ ਮੁੱਲ ਕਰਦੇ ਜੇ, ਮੁੱਲ ਹੀ ਨਹੀਂ ਹੈਗਾ ਕਹਿੰਦੇ।
ਸਹੀ ਆ, ਸਹੀ ਆ।
ਹਾਂਜੀ ਹਾਂਜੀ।
ਲਓ ਦੋਸਤੋ, ਰੇਟ ਅੱਜ ਵੀ ਬਿਲਕੁਲ ਜੈਨੂਅਨ ਤੇ ਜਾਇਜ਼ ਹੀ ਰਹਿਣ ਵਾਲੇ ਆ, ਠੀਕ ਆ ਜੀ। ਹਰ ਵਾਰ ਜਿੰਨੇ ਵੀ ਜਿੰਨਾ ਵੀ ਦੋਸਤੋ ਕੰਮ ਹੋਊਗਾ, ਜਿੰਨੇ ਵੀ ਇਸ ਕਿੱਲੇ ਤੋਂ ਪਸ਼ੂ ਪੈਣਗੇ, ਆਪਦੇ ਵੱਲੋਂ ਜਿੰਨੇ ਵੀ ਵੀਰਾਂ ਦਾ ਸੀ ਵੀ ਹੋ ਸਕਦਾ ਆਪਾਂ ਜਾਇਜ਼ ਹੀ ਦੇਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਮਹਿੰਗਾਈ ਬਹੁਤ ਜ਼ਿਆਦੀ ਆ ਤੇ ਉਸ ਨੂੰ ਬਿਲਕੁਲ ਮੁੱਖ ਰੱਖਦੇ ਹੋਏ ਪਸ਼ੂ ਜਿੰਨੇ ਵੀ ਆ ਬਿਲਕੁਲ ਜਾਇਜ਼ ਰੇਟਾਂ ਦੇ ਉੱਪਰ ਦਿੱਤੇ ਜਾਣਗੇ। ਅੱਛਾ ਵੀਰ ਲੱਖੇ, ਅੱਜ ਆਪਣੇ ਕੋਲ ਟੋਟਲ ਪੰਜ ਪਸ਼ੂ ਆ, ਦੋ ਮਹੀਆਂ ਤੇ ਤਿੰਨ ਵਹਿੜਾਂ।
ਫਿਰ ਤਿੰਨ ਵਹਿੜਾਂ ਵਾਂ, ਦੋ ਮੱਝਾਂ ਵਾਂ, ਇੱਕ ਝੋਟੀ ਪਹਿਲਣ ਸੂਈ ਆ ਦੂਜਣ, ਇੱਕ ਵ- ਇੱਕ ਰਾਤ ਦੀ ਸੂਈ ਮੱਝ ਆ, ਇੱਕ ਉਹ ਜਰਸੀ ਵਹਿੜ ਸੂਈ ਆ, ਉਹਦੇ ਮਰਵੱਛੀ ਆ।
ਹਾਂਜੀ, ਹਾਂ ਹਾਂ ਹਾਂਜੀ,
ਆਹ ਦੋ ਵਹਿੜਾਂ ਸੂਣ ਵਾਲੀਆਂ ਵਾ, ਵੀ ਤਿਆਰੀ 'ਚ ਆ, ਬਸ ਇੱਕ ਦੋ ਦਿਨ ਦਿਨ ਦੀ ਗੱਲ ਆ ਸਾਰੀ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ। ਲੈ ਵੀਰ, ਸ਼ੁਰੂਆਤ ਇੱਥੋਂ ਕਰ ਲਾਂਗੇ, ਗੱਭਣ ਵਹਿੜਾਂ ਤੋਂ ਕਰ ਲਈਏ ਸ਼ੁਰੂਆਤ ਪਹਿਲੇ ਨੰਬਰ ਤਾਂ।
ਆ ਗੱਭਣ ਤੋਂ ਕਰ ਲਈ ਵੀਰ। ਹਾਂਜੀ,
ਦੋਸਤੋ ਪਹਿਲੇ ਸੈਕਿੰਡ ਨੰਬਰ ਤੇ ਗੱਭਣ ਵਹਿੜਾਂ ਤੇ ਪਹਿਲੇ ਨੰਬਰ ਤੇ ਤੁਸੀਂ ਇਹ ਦੇਖ ਰਹੇ ਜੇ, ਇਹ ਗੱਭਣ ਵਹਿੜਾ ਤੇ ਸੂਆ ਕਿੰਨਵਾਂ ਸੂੰਦੀ ਗਾ?
ਇਹਦਾ ਵੀਰ ਜੀ ਦੂਜਾ ਘਰ ਵਾਲਿਆਂ ਦੇ ਮੁਤਾਬਕ ਜੋ ਦੱਸਦੇ ਆਪਾਂ ਉਹੀ ਦੱਸਦੇ ਆ। ਆਪਾਂ ਨੂੰ ਘਰ ਵਾਲੇ ਫੋਨ ਕਰਕੇ ਵੀ ਦੱਸਦੇ ਮੁੜ ਕੇ।
ਆ
ਆਪਾਂ ਉਦੋਂ ਵਹਿੜ ਜਿਹੜੀ ਵੱਡੀ ਵੇਚੀ ਆ ਨਾ, ਆਪਾਂ ਤੀਜੇ ਦਸ ਵੇਖਣ ਦਾ ਫੋਨ ਕਰਕੇ ਫਿਰ ਦੱਸਿਆ ਤੇ ਵੀਰ ਜੀ ਸਾਡੀ ਵਹਿੜ ਦੂਜੇ ਸੂਏ, ਮੂੰਹ ਫੜ ਕੇ ਵੇਖੋ, ਤੁਸੀਂ ਵੀਡੀਓ ਤੀਜਾ ਦੱਸਿਆ।
ਹਾਂਜੀ, ਆ ਠੀਕ ਆ, ਬਿਲਕੁਲ ਬਿਲਕੁਲ ਬਿਲਕੁਲ
ਹਾਂਜੀ, ਤੇ ਆਪਾਂ ਦੱਸੇ ਮੁਤਾਬਕ ਆ ਆਹ ਵੀਰ ਜੀ ਦਾ ਦੂਜਾ ਸੂਆ ਦੱਸਿਆ ਵਹਿੜ ਦਾ, ਘਰੋਂ ਸੰਗ ਆ, ਦੋ ਦਿਨ ਬਾਕੀ ਆ ਸੂਣ ਦੇ ਵਿੱਚ ਇਹਦੇ।
ਠੀਕ ਆ ਜੀ, ਹਾਂ ਠੀਕ ਆ ਜੀ।
ਹਾਂਜੀ,
ਲਓ ਦੋਸਤੋ ਦੂਜਾ ਸੂਆ ਤੇ ਪੰਜ ਚਾਰ ਦਿਨ ਪੰਜ ਦਿਨ ਬਾਕੀ ਆ, ਹਫਤੇ ਦੇ ਅੰਦਰ ਅੰਦਰ ਕਰਮਾਂ ਵਾਲੀ ਸੂਪ ਹੋਊਗੀ। ਤੇ ਪੂਛੋਂ ਵੇਖ ਸਕਦੇ ਹੋ ਤੁਸੀਂ, ਲੰਡੀ ਆ ਵੈਸੇ, ਠੀਕ ਆ ਜੀ।
ਥੋੜੀ ਜਿਹੀ ਪੂਛ ਘੱਟ ਆ।
ਤੇ ਥੋੜੀ ਜਿਹੀ ਪੂਛ ਘੱਟ ਆ, ਗਿੱਠ ਜਿਹੜੀ ਆ ਗਿੱਠ ਡੇਢ ਕੁ ਦਾ ਫਰਕ ਹੈਗਾ।
ਹਾਂਜੀ,
ਤੇ ਬਾਕੀ ਹਵਾਨੇ ਲੇਵੇ ਤੱਕ ਜਿਹੜੀ ਪੂਛ ਆਉਂਦੀ ਪ੍ਰੋਪਰ ਤੁਸੀਂ ਇਹ ਦੇਖ ਲਓ। ਦੂਜਾ ਸੂਆ, ਰੰਗ ਜਿਹੜਾ ਬਰਾਊਨ ਤੇ ਕਾਫੀ ਕਲਰ ਦੇ ਵਿੱਚ ਆ, ਕੰਬੀਨੇਸ਼ਨ ਜਿਹਾ ਹੈਗਾ ਦੋ ਕਲਰ ਦਾ। ਤੇ ਬਾਕੀ ਵੀਰ ਲੱਖੇ, ਚਲੋ ਆਪਾਂ ਹਰ ਵਾਰ ਕਹਿੰਦੇ ਆ ਵਪਾਰ ਦਾ ਕੰਮ ਆ, ਤੁਸੀਂ ਆਪਦੀ ਤਸੱਲੀ ਕੀਤੀ ਆ, ਅੱਗੋਂ ਭਰਾ ਕੋਈ ਆਉਂਦਾ ਆਪਦੀ ਕਰਕੇ ਲੈ ਕੇ ਜਾਵੇ।
ਫੁੱਲ ਵੀਰ ਫੁੱਲ। ਹਾਂ, ਜਿਹੜਾ ਵੀ ਭੈਣ ਭਰਾ ਆਉਂਦਾ ਆਪਦੀ ਫੁੱਲ ਤਸੱਲੀ ਕਰੇ ਆਪਦੀ। ਆਪਾਂ ਵਰਾ ਕੇ ਥੱਲੇ ਪੂਰਾ ਤਸੱਲੀ ਵੀ ਗੱਭਣੇ ਤੋਂ ਵਰਾ ਕੇ ਪੂਰੀ ਤਸੱਲੀ ਕਰਕੇ ਲੈਂਦੇ ਆ।
ਠੀਕ ਹੈ,
ਜੇ ਸੋਇਆ ਵਾ ਤੇ ਆਪਾਂ ਚਾਹੁੰਦੇ ਜਿੱਥੋਂ ਤੱਕ ਆਪਾਂ ਨਰਕ ਪਰਖ ਕਰ ਸਕਦੇ ਆਪਾਂ ਕੀਤੀ ਆ।
ਹਾਂ ਵੀ ਘਰ ਦੀ ਕੀਤੀ ਆ,
ਹੋ ਸਕਦਾ ਮਹਾਰਾਜ ਦੀ ਕਿਰਪਾ ਨਾਲ ਘਰੋਂ ਘਰੀ ਆਪਣੇ ਤੋਂ ਵੀ ਗਾਂਹ ਬੈਠੇ ਆ, ਬਦਮਾਨ ਤੋਂ ਕਰ ਸਕਦੇ ਆ ਆਪਦੀ ਨਰਕ ਪਰਖ, ਆਪਣੇ ਕੋਲ ਆ ਕੇ ਹੋਰ ਵੀ ਕਰ ਸਕਦੇ ਆ।
ਬਿਲਕੁਲ ਜੀ ਬਿਲਕੁਲ, ਆ ਤਸੱਲੀ ਕਰਨਾ ਆਪਦੀ, ਸਹੀ ਆ।
ਬਾਕੀ ਆਪਾਂ ਕੀਤੀ ਆ, ਇਹ ਗੱਭਣ ਆ, ਆਪਾਂ ਤਸੱਲੀ ਕੀਤੀ ਆ। ਬਾਕੀ ਉਹਨਾਂ ਬੰਦਿਆਂ ਦੱਸਿਆ ਕਿ ਵੀਹ ਪਲੱਸ ਆ ਗਾਂ ਦਾ ਦੁੱਧ।
ਠੀਕ ਹੈ ਜੀ,
ਹਾਂਜੀ, ਤੇਈ ਚੌਵੀ ਕਿਲੋ ਦੁੱਧ ਆਉਂਦੇ ਇੱਥੋਂ ਨੂੰ ਚੋਂਦੇ ਰਹੇ ਬੈਠ ਥੱਲੇ, ਦੂਜੇ ਸੂਏ ਬੈਠ ਦਾ ਸੋਹਣਾ।
ਠੀਕ ਹੈ ਜੀ,
ਤੇ ਆਪਾਂ ਭਾਵੇਂ ਕੋਈ ਭਰਾ ਤੀਜੇ ਮੰਨ ਲਏ, ਜਿਸ ਤਰ੍ਹਾਂ ਅਗਲੇ ਦੀ ਆ, ਕੀ ਕਹਿ ਸਕਦੇ ਹਾਂ।
ਬਿਲਕੁਲ ਜੀ। ਸਮਝ ਹਰ ਇੱਕ ਦੀ ਆਪੋ ਆਪਣੀ ਆ।
ਬਿਲਕੁਲ ਜੀ।
ਕਈ ਵਾਰ ਪਸ਼ੂ ਓਰੀਜਨਲ ਹੀ ਵੀਰ ਖੋਲ ਲਿਓ, ਕਈ ਵਾਰ ਓਰੀਜਨਲ ਪਸ਼ੂ ਦੋਸਤੋ ਦੂਜੇ ਸੂਬੇ ਹੁੰਦਾ, ਕਈ ਵਾਰ ਪੁੱਜ ਕੇ ਬਣਿਆ ਹੁੰਦਾ ਪਸ਼ੂ ਤੇ ਉਹ ਤੀਜੇ ਸੂਬੇ ਦੇ ਵਿੱਚ ਹੀ ਕਈ ਵੀਰਾਂ ਨੂੰ ਜੱਜਮੈਂਟ ਹੁੰਦੀ ਆ, ਉਹ ਤੁਸੀਂ ਆਪਦੀ ਸਮਝ ਆਪ ਵਰਤ ਲਿਓ, ਠੀਕ ਆ ਜੀ। ਕ੍ਰੋਸ ਅੰਗ ਦੇ ਵਿੱਚ, ਸਾਹੀਵਾਲ ਕ੍ਰੋਸ ਅੰਗ ਦੇ ਵਿੱਚ, ਸੋ ਬਾਕੀ ਫਿੱਟ ਫਾਟ ਪੂਰੀ ਹੈ, ਠੀਕ ਆ ਜੀ। ਤੇ ਬਾਕੀ ਤੁਸੀਂ ਆ ਵਜਨ ਵੇਖੋ ਕਰਮ ਵਾਲੀ ਨੂੰ ਲੱਗਾ, ਠੀਕ ਆ। ਹਵਾਨੇ ਲੇਵੇ ਦੀ ਪੂਰੀ ਖਬਰਦਾਰ, ਥਣ ਚਾਰ, ਸੋਹਣੀ ਵੰਡ ਤੇ ਆਪਸੀ ਥਣ, ਕੋਈ ਚੱਪੇ ਚੱਪੇ ਤੇ ਆਪਾਂ ਕਹਿੰਦੇ ਹੁੰਦੇ ਆ ਦੋਸਤੋ ਵੀ ਵੰਡ ਵੁੰਡ ਬੜੀ ਸੋਹਣੀ ਆ, ਠੀਕ ਆ ਜੀ। ਸੋ ਭਾਵੇਂ ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ, ਗਾਂਹ ਤੋਂ ਤੁਸੀਂ ਚਵਾਈ ਕਰ ਲਓਗੇ, ਮੁੱਠੀ ਨਾਲ ਮੁੱਠੀ ਨਹੀਂ ਭੇੜ ਖਾਂਦੀ। ਤੇ ਸੋਹਣੇ ਕੱਦ ਕਾਠ ਦੇ ਵਿੱਚ ਆ ਤੇ ਠੰਡੀ ਧੀਰੀ ਆ, ਸੀਲ ਸਾਊ ਆ, ਗੁੱਲ ਗੁੱਲ ਬਹੁਤ ਕਾਇਮ ਆ, ਠੀਕ ਆ ਜੀ। ਜਿੱਦਾਂ ਆਪਾਂ ਚਾਰੇ ਥਣਾਂ ਦੀ ਗੱਲ ਕਰਦੇ ਆ, ਹੱਥੀ ਚਵਾਈ ਵਾਲਾ ਥਣ, ਇੱਕ ਸਾਰ ਬੈਕ ਸਾਈਡ ਤੋਂ ਲੇਵਾ ਪੱਧਰ ਵਿਖਾਲਾ ਤੇ ਲੜ ਲੁੜ ਕਾਫੀ ਆ। ਉਹੀ ਦੱਸ ਦਿੱਤੇ ਤੁਹਾਨੂੰ ਜਿਹੜੇ ਪੰਜ ਛੇ ਦਿਨ ਪੰਜ ਦਿਨ ਦੋਸਤੋ ਲੈਂਦੀ ਆ, ਵੀ ਦਿਨਾਂ ਦੇ ਹਿਸਾਬ ਨਾਲ ਕਰਮਾਂ ਵਾਲੀ ਹਜੇ ਹੋਰ ਥੱਲੇੋਂ ਤਿਆਰੀ ਕਰ ਲੂਗੀ। ਲਓ ਜੀ, ਸੋ ਵਿਖਾਲਾ ਵਖੂਲਾ ਬਹੁਤ ਸੋਹਣਾ, ਠੀਕ ਆ ਜੀ। ਇੱਕ ਸਾਰ ਆ ਬਿਲਕੁਲ ਪੱਧਰ ਤੇ ਤਿੱਪਣ ਆਪਦੀ ਤਸੱਲੀ ਆ। ਅੱਗੋਂ ਜਿਹੜੇ ਵੀਰ ਨੇ ਪੈਸੇ ਖਰਚ ਕਰਨੇ ਆਪਦੀ ਤਸੱਲੀ ਕਰਕੇ ਲੈ ਕੇ ਜਾਇਓ, ਠੀਕ ਆ ਜੀ। ਤੇ ਆ ਲਓ ਜੀ।
ਠੀਕ ਹੈ ਜੀ। ਅੱਛਾ ਵੀਰ ਲੱਖੇ ਦੀ ਡਿਮਾਂਡ ਕੀ ਕਰਦੇ ਆਪਾਂ?
ਇਹਦੀ ਡਿਮਾਂਡ ਤੇ ਵੀਰ ਪੰਜਾਹ ਹਜ਼ਾਰ ਕਰਦੇ ਆ, ਪਰ ਦੋ ਹਜ਼ਾਰ ਛੱਡ ਦਾਂਗੇ, ਅੜਤਾਲੀ ਦੇ ਦਾਂਗੇ।
ਆ
ਇੱਕ ਇੱਕ ਹਜ਼ਾਰ ਹੋਰ ਛੱਡਾਂਗੇ, ਸੰਤਾਲੀ ਹਜ਼ਾਰ ਹੀ ਦੇਵਾਂਗੇ।
ਅੜਤਾਲੀ ਦੀ, ਸੰਤਾਲੀ ਦੀ ਵੀ ਹਾਂ ਨਾ ਜਿੱਥੇ ਤੱਕ ਆਪਾਂ ਦੇ ਦੇਣੀ ਹੈ।
ਹਾਂ ਨਾ ਹਾਂਜੀ, ਸੰਤਾਲੀ ਮਾਨ ਤਾਨ ਕਰਾਂਗੇ ਫਿਰ ਵੀ ਭੈਣ ਭਰਾ ਘਰ ਆਏਦਾ, ਕਿਉਂਕਿ ਤੁਹਾਨੂੰ ਪਤਾ ਆਪਾਂ ਕਰਦੇ ਫਿਰ ਵੀ ਅਗਲਾ ਆਂਦਾ ਕਿ ਸਾਡਾ ਹੋਰ ਕਰੋ, ਫਿਰ ਕਰਨਾ ਹੀ ਪੈਂਦਾ ਥੋੜਾ ਬਹੁਤਾ, ਉਹਦੇ ਚੋਂ ਵੀ ਕਰਨਾ ਪੈਂਦਾ ਵਾ।
ਬਿਲਕੁਲ ਸਹੀ ਹੈ, ਹੋਰ ਕਰੋ। ਬਿਲਕੁਲ ਬਿਲਕੁਲ ਬਿਲਕੁਲ, ਜਿੱਥੇ ਗੁੰਜਾਇਸ਼ ਹੀ ਦੋ ਸੌ ਰੁਪਇਆ ਛੋਟ, ਉੱਥੇ ਕੀ ਕਹਿਣਾ ਕਿਸੇ ਨੇ।
ਹਾਂਜੀ ਹਾਂਜੀ ਹਾਂਜੀ
ਠੀਕ ਆ ਜੀ। ਤਾਂ ਦੋਸਤੋ ਜਿੰਨਾ ਵੀ ਹੋ ਸਕਦਾ ਹੋਰ ਵੀ ਛੋਟ ਛੱਪਾ ਹੋ ਜਾਊਗਾ ਮੇਰੇ ਭਰਾ, ਕੋਈ ਵੀ ਘਰੇ ਆਉਂਦੇ ਹੋ ਤੁਸੀਂ, ਮਾਨਤਾਨ ਹੋ ਜਾਊਗਾ।
ਮਾਨ ਤਾਨ ਫੁੱਲ ਹੋਊਗਾ ਭੈਣ ਭਰਾ ਜਿਹੜਾ ਆਉਂਦਾ ਵਾ, ਸੰਤਾਲੀ ਹਜ਼ਾਰ ਆਪਾਂ ਮੁੱਲ।
ਸੰਤਾਲੀ ਹਜ਼ਾਰ, ਠੀਕ ਆ ਜੀ, ਸੰਤਾਲੀ ਹਜ਼ਾਰ ਲੈਣ ਦੇਣ ਇਹਦਾ। ਇਸ ਤੋਂ ਬਾਅਦ ਵੀਰ ਲੱਖੇ ਸੈਕਿੰਡ ਨੰਬਰ ਤੇ ਜਿਹੜੀ ਆਪਣੇ ਕੋਲ ਆ ਆ ਗਈ ਬੈੜ, ਇਹ ਵੀ ਗੱਭਣ ਹੀ ਤਿਆਰੀ ਵਾਲੀ।
ਇਹ ਵੀ ਵੀਰ ਤਿਆਰੀ ਵਾਲੀ ਆ, ਇਹ ਵੀ ਦੂਜੇ ਸੂਏ ਵੈੜ ਆ।
ਹਾਂ ਲਓ ਜੀ, ਇਹ ਵੀ ਦੋਸਤੋ ਸੈਕਿੰਡ ਲੈਕਟੇਸ਼ਨ ਵਿੱਚ ਅੱਗੇ ਸੂਣ ਜਾ ਰਹੀ ਆ ਤੇ ਦਿਨ ਤਕਰੀਬਨ ਮੈਨੂੰ ਲੱਗਦਾ ਵੀ ਇੱਕੋ ਜਿੱਕੇ ਜੇ ਲੈ ਜਾਊ ਹਫ਼ਤੇ ਦੇ ਅੰਦਰ ਅੰਦਰ, ਆ ਦੋ ਚਾਰ ਦਿਨ ਹੀ ਆ।
ਹਾਂਜੀ, ਇੱਕੋ ਜਿਹੇ ਇਹਦੇ ਵੀ ਦੋ ਚਾਰ ਦਿਨ ਹੀ ਆ ਜੀ, ਉਹਨਾਂ ਦੇ ਮੁਤਾਬਕ ਆ ਵੀ ਚਾਰ ਕੁ ਦਿਨ ਰਹਿੰਦੇ ਸੂਣ ਦੇ ਚ।
ਠੀਕ ਆ ਜੀ, ਠੀਕ ਆ ਜੀ।
ਕੱਲ੍ਹ ਦੀ ਆਪਣੇ ਕੋਲ ਆਈ ਆ, ਤੇ ਜੇ ਦਿਲ ਧਰ ਗਈ, ਆਪਾਂ ਅੱਗੇ ਵੀ ਗੱਲ ਕਰਦੇ ਵੀ ਜੇ ਦਿਲ ਧਰ ਗਈ ਤੇ ਭਾਵੇਂ ਹਫ਼ਤਾ ਹੀ ਲੈ ਜੇ, ਤੇ ਜੇ ਸੂਪੇ ਤੇ ਭਾਵੇਂ ਦੋਵਾਂ ਜਿਹੜੇ ਦਿਨ ਪੂਰੇ ਹੋ ਗਏ ਉਹਨਾਂ ਦੇ ਵਿੱਚ ਸੂ ਵੀ ਸਕਦੀ ਹੈ ਵੈੜ।
ਹਾਂ ਹਫ਼ਤਾ ਲੈ ਜੇ, ਸਹੀ ਹੈ ਸਹੀ ਹੈ।
ਬਾਕੀ ਇਹਦਾ ਵੀ ਚੰਗਾ ਮਿਲਕ ਰਿਕਾਰਡ ਉਹਨਾਂ ਦੱਸਿਆ, ਇਹਦਾ ਚੌਵੀ ਪੰਜੀ kilo milk record milk record ਦੱਸਿਆ ਉਹਨਾਂ ਮੈਨੂੰ।
ਅੱਛਾ ਜੀ, ਦੇ ਦਿੰਦੀ ਰਹੀ ਇਹਨਾਂ।
ਹਾਂਜੀ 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 ਇਹਨਾਂ ਪਹਿਲਣ ਦਾ ਉਹਨਾਂ ਦੱਸਿਆ।
ਅੱਛਾ ਹੁਣ ਦੂਜਾ ਹੈ।
ਦੂਜੇ ਮੈਂ ਵੀ ਆਂਦਾ ਵੀ ਵਜਨ ਵਜੂਦ ਦੇ ਹਿਸਾਬ ਨਾਲ ਆਂਦੇ ਵੀ ਇਸ ਚੀਜ਼ ਤੇ ਨਾ ਜਾਓ।
ਆਹ ਥੋੜਾ ਜਿਹਾ ਵਜਨ ਵਜੂਦ ਨੂੰ ਲੱਗਦਾ ਵੀ ਜਾਂ ਇਹ ਲੱਗਦਾ ਵੀ ਜਿਵੇਂ ਪੰਦਰਾਂ ਤੋਂ ਪਲੱਸ ਹੀ ਚਵਾ ਦੇ ਬਹੁਤ ਵੱਡੀ ਹੈ।
ਹਾਂਜੀ ਹਾਂਜੀ ਅਸੀਂ ਵੀ ਆਂਦੇ ਇੱਥੇ ਕਰੂਗੀ, ਅਸੀਂ ਵੀ ਆਂਦੇ ਅਸੀਂ ਜਦੋਂ ਸੌਦਾ ਕਰਦੇ ਆਪ ਇਹੋ ਕੋਸ਼ਿਸ਼ ਕਰੀਦੀ ਆ ਵੀ ਇਹ ਛੋਟੀ ਆ, ਇੰਨਾ ਦੁੱਧ ਨਹੀਂ ਕੱਢਣਾ।
ਅੱਛਾ ਅੱਛਾ,
ਉਹ ਆਂਦੇ ਵੀ ਸਾਡੀ ਚੌਵੀ ਪੰਜੀ ਕਿਲੋ ਪਹਿਲਣ ਨੇ ਕੱਢਿਆ ਵਾ।
ਪਰ ਇਹ ਵੀ ਕੋਈ ਪਤਾ ਨਹੀਂ ਆ, ਨਸਲਾਂ ਬਰੀਡਾਂ ਕੱਢਦੀਆਂ ਆ ਰਹੀਆਂ।
ਹਾਂਜੀ ਹਾਂਜੀ ਤੇ ਇਹ ਜਰਸੀ ਕ੍ਰੋਸ ਹੈ ਜੀ, ਜਰਸੀ ਕ੍ਰੋਸ।
ਬਾਕੀ ਇਹ ਜਰਸੀ 'ਚ ਕ੍ਰੋਸ ਹੀ ਹੈ ਨਾ। ਆ ਤਾਂ ਦੋਸਤੋ ਰੰਗ ਪ੍ਰਿੰਟ ਤੁਸੀਂ ਵੇਖ ਸਕਦੇ ਜੇ, ਬਾਕੀ ਫੈਸ਼ਨ ਡਿਜ਼ਾਈਨ ਤੁਹਾਨੂੰ ਪੂਰਾ ਕੱਢ ਕੇ ਵਿਖਾਵਾਂਗੇ ਬਾਹਰ ਨੂੰ। ਇੱਧਰ ਜਦੋਂ ਤੋਰੀ ਆਪਾਂ ਬੋਦੀ ਵਾਲੀ ਵੱਛੀ ਹੈ, ਬੋਦੀ ਤਕਰੀਬਨ ਕੋਈ ਦੋ ਤਿੰਨ ਇੰਚ, ਦੋ ਢਾਈ ਇੰਚ ਜਿਹੜੀ ਆ ਉੱਚੀ ਬੋਦੀ ਆ ਮੱਥੇ ਤੇ, ਤੇ ਬਾਕੀ ਸੋਹਣਾ ਡਿਜ਼ਾਈਨ ਡਿਜ਼ੂਨ ਇਸ ਵੈੜ ਦਾ ਵੀ। ਠੀਕ ਆ ਜੀ, ਦੂਜਾ ਸੂਬਾ ਇਸ ਵੈੜ ਦੇ ਸੋਹਣਾ। ਸੋ ਇੱਧਰ ਆਪਾਂ ਇੱਕ ਵਾਰੀ ਤੁਹਾਨੂੰ ਖੋਲ ਕੇ ਤੋੜ ਕੇ ਦਿਖਾਉਣੇ ਆ ਲੰਬਾ। ਤਾਂ ਦਿਨ ਜਿਹੜੇ ਦੋਸਤੋ ਤਿੰਨ ਲੈ ਜੇ, ਚਾਰ ਲੈ ਜੇ, ਪੰਜ ਲੈ ਜੇ, ਦਿਨ ਇੰਨੇ ਕੁ ਕੱਢ ਜੂਗੀ। ਤੇ ਵੀਰਾਂ ਦਾ ਵੀ ਸ਼ਾਇਦ ਹੀ ਉਹਨਾਂ ਨੇ ਚੰਗੀ ਦਿੱਤੀ ਆ, ਜਿੱਥੋਂ ਵੀ ਆਈ ਆ ਵੀਰ ਤਸੱਲੀ ਚੰਗੀ ਦਿੰਦੇ ਸੀ ਵੀ ਤੋ ਤਕਰੀਬਨ ਦੁੱਧ ਜਿਹੜਾ ਪੱਚੀ ਲੀਟਰ ਤੱਕ ਆਂਦੇ ਵੀ ਚੋਂਦੇ ਰਹੇ ਆ। ਬਾਕੀ ਆਰਡਰ ਉਡਰ ਨੂੰ ਵੇਖ ਕੇ ਲੱਗਦਾ ਦੋਸਤੋ, ਪਤਾ ਨਹੀਂ ਹੁੰਦਾ ਪਸ਼ੂ ਦਾ, ਹਜੇ ਕਰਮਾਂ ਵਾਲੀ ਜੇ ਪੰਜ ਚਾਰ ਦਿਨ ਹਜੇ ਹੋਰ ਨਹੀਂ ਸੁੰਦੀ ਗੀ, ਤੇ ਉਮੀਦ ਕਰ ਸਕਦੇ ਆ ਬਖਾਲੇ ਨੂੰ ਭਾਂਡੇ ਨੂੰ ਵੇਖ ਕੇ ਵੀ। ਬਾਕੀ ਇਹ ਕਿ ਭਰਿਆ ਭਾਂਡਾ ਕਈ ਵਾਰਾਂ ਦੋਸਤੋ ਤਸੱਲੀ ਗਰੰਟੀ ਨਹੀਂ ਦਿੱਤੀ ਜਾਂਦੀ, ਪਰ ਕਰਤੂਤ ਪਸ਼ੂ ਦੀ ਦੱਸਦੀ ਆ ਵੀ ਚੰਗਾ ਸੋਹਣਾ ਦੁੱਧ ਚਵਾ ਦੂਗੀ ਇਹ ਵੀ। ਵਾਕਈ ਗੱਲ ਵੀਰ ਲੱਖੇ ਕਈ ਵਾਰ ਸੱਚ ਹੋ ਜਾਂਦੀ ਆ, ਕਈ ਵਾਰ ਪਸ਼ੂ ਉੱਪਰੋਂ ਬੜਾ ਬਣਿਆ ਹੁੰਦਾ ਤੇ ਥੱਲੇ ਦੁੱਧ ਵਾਲੇ ਪਾਸਿਓਂ ਨਹੀਂ ਐਡਾ ਖਰਾ ਨਿਕਲਦਾ।
ਹਾਂਜੀ ਅਸੀਂ ਕਿਉਂਕਿ ਜਦੋਂ ਆਪਾਂ ਹਾਂਜੀ ਉਹ ਗੱਲ ਆਪਾਂ ਪਹਿਲਾਂ ਕੀਤੀ ਵੀ ਜਾਂ ਡੰਗਰ ਖਰੀਦਣਾ ਦਾ ਆਪਾਂ ਨੇ ਵੀ ਛੋਟੀ ਆ ਦੁੱਧ ਘੱਟ ਦਊਗੀ, ਇਸ ਤਰ੍ਹਾਂ ਕਰਕੇ ਕਰਦੇ ਹਾਂ।
ਹੂੰ ਹਾਂ
ਉਹ ਆਂਦੇ ਵੀਰੇ ਇਸ ਚੀਜ਼ ਤੇ ਨਾ ਜਾਓ, ਸਾਡੀ ਘਰ ਦੀ ਵੈੜ ਪਹਿਲੇ ਸੂਏ ਸੂਏ ਅਸੀਂ ਚੋਈ ਆ, ਦੂਜੇ ਸੂਏ ਨੂੰ ਸੂਣਾ ਵਾ, ਅਸੀਂ ਚੌਵੀ ਪੰਜੀ ਕਿਲੋ ਦੁੱਧ ਚੋਇਆ ਵਾ।
ਹਾਂ ਹਾਂ
ਬਾਰ ਬਾਰ ਉਹ ਇਹੋ ਗੱਲ ਕਰੀਏ ਵੀ ਇਹਨਾਂ ਦੁੱਧ ਵਾਲੀ ਸਾਡੀ ਵੱਛੀ ਸੀ,
ਠੀਕ ਹੈ। ਜ਼ਿਆਦਾਤਰ ਆਪਾਂ ਵੇਖਦੇ ਹਾਂ ਚਲੋ ਘਰੋਂ ਜਦੋਂ ਕੋਈ ਸੇਲ ਕਰਦਾ ਕਈ ਨਾ ਉਦੋਂ ਵੀ ਉੱਨੀ ਕੀ ਮਾੜਾ ਜਿਹਾ ਵਧਾ ਚੜਾ ਕੇ ਵੀ ਗੱਲ ਕਰ ਸਕਦਾ, ਤੇ ਬਾਕੀ ਜਿਹੋ ਜਿਹਾ ਭਾਂਡਾ ਤੇ ਚੰਗੇ ਦੀ ਉਮੀਦ ਕਰ ਸਕਦੇ ਆਪਾਂ।
ਉਹ ਕਰ ਵੀ ਸਕਦਾ, ਕਰ ਵੀ ਸਕਦਾ ਜੀ। ਹਾਂਜੀ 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 ਦੁੱਧ ਖੈਰ ਚਲੋ ਸਾਂਭ ਦਾ ਚੰਗਾ ਪਾ ਜੂਗੀ ਵੈੜ।
ਹਾਂ ਲਓ ਜੀ, ਸੋ ਆਹ ਜਿਹੜਾ ਦੋਸਤੋ ਬਹਿਣੀ ਵਾਲੀ ਸਾਈਡ ਤੋਂ ਤੁਹਾਨੂੰ ਆਪਾਂ ਥਣ ਥੁਣ ਦਿਖਾ ਰਹੇ ਹਾਂ, ਠੀਕ ਆ ਜੀ। ਤੇ ਬਾਕੀ ਮੇਰਾ ਵੀਰ ਤਿੱਪ ਕੇ ਆਪਣੀ ਤਸੱਲੀ ਤੁਸੀਂ ਕਰ ਲਿਓ, ਠੀਕ ਆ ਜੀ। ਵਿਖਾਲਾ ਸੋਹਣਾ ਤਿਆਰ ਕਰੀ ਬੈਠੀ ਕਰਮਾਂ ਦੀ ਅੱਜ, ਤੇ ਪੰਜ ਚਾਰ ਦਿਨ ਵੀ ਹੋਰ ਲੈ ਗਈ, ਤਾਂ ਉਮੀਦ ਚੰਗੀ ਕਰਦੇ ਹਾਂ ਆਪਾਂ ਇਸ ਵੈੜ ਤੋਂ। ਦੂਜਾ ਸੂਆ, ਚੰਗੀ ਸੋਹਣੀ ਫੇਸ ਕੁਆਲਿਟੀ ਦੇ ਵਿੱਚ ਆ। ਸੋ ਚਾਰ ਥਣ, ਕਿਸੇ ਤਰ੍ਹਾਂ ਦੀ ਰਿਪੋਰਟ, ਕੋਈ ਐਕਸਟਰਾ ਬੱਚਾ ਜਾਂ ਕੋਈ ਛਾਂਗ ਨਹੀਂ ਲੱਗੀ ਨਾਲ। ਅੱਛਾ ਵੀਰ ਲੱਖੇ, ਦੇਵਾਂਗੇ ਆਪਾਂ ਕਿੰਨੇ ਦੀ ਦੇਵਾਂਗੇ? ਹਾਂ ਨਾ
ਇਹਦਾ ਵੀ ਮੇਰੇ ਮੁੱਲ ਇਹਦਾ ਵੀ ਉਹੀ ਆ, ਸੇਮ ਹੀ ਅੜਤਾਲੀ ਦਾ ਸੰਤਾਲੀ ਦੀ ਦੇ ਦਾਂਗੇ ਜੀ, ਸੰਤਾਲੀ ਦੀ ਮੁੱਲ ਦੋਵਾਂ ਦਾ ਸੇਮ ਹੀ ਹੋ ਜੂ, ਇੱਕੋ ਜਿਹੀ।
ਤੇ ਸੇਮ ਹੀ ਕਰ ਦਈਏ ਸਨ, ਹਾਂ ਨਾ ਸੰਤਾਲੀ ਦੀ। ਠੀਕ ਹੈ ਜੀ, ਠੀਕ ਹੈ ਜੀ। ਬਾਕੀ ਕੋਈ ਦੂਰੋਂ ਨੇੜਿਓਂ ਕੋਈ ਸੱਜਣ, ਕਿਉਂਕਿ ਗਾਹਕ ਆਪਣੇ ਹਰ ਇੱਕ ਤਰ੍ਹਾਂ ਦੇ ਆ, ਕੋਈ ਦੂਰੋਂ ਨੇੜੇ ਆਉਂਦਾ ਇਕੱਠੀ ਜੋੜੀ ਪਾ ਲੈਂਦਾ, ਉਹਦੇ 'ਚ ਹੋਰ ਕਰਦੇ ਆ ਜੀ।
ਦੂਰੋਂ ਨੇੜਿਓਂ ਕੋਈ ਵੀਰ ਜੀ ਉਹਦੇ ਚ ਨੱਬੇ ਹਜ਼ਾਰ ਦੀ ਦੋਵੇਂ ਦੇ ਦਾਂਗੇ ਜੀ।
ਠੀਕ ਹੈ ਜੀ, ਪੰਤਾਲੀ ਪੰਤਾਲੀ ਹੋ ਜਾਊਗੀ ਜੋੜੀ ਕੋਈ ਪਾਉਂਦਾ ਤੇ।
ਹਾਂ, ਚਾਰ ਜੇ ਪੰਤਾਲੀ ਪੰਤਾਲੀ ਹੋ ਜੂ, ਜੋੜੀ ਕੋਈ ਪਾਉਂਦਾ ਨੱਬੇ ਦੀ ਪਾ ਦਾਂਗੇ।
ਠੀਕ ਹੈ ਜੀ। ਆ ਦੋਸਤੋ ਉਹ ਵੀ ਕਿਸੇ ਵੀਰ ਦੇ ਸਫ਼ਰ ਨੂੰ ਵੇਖਦੇ ਹੋਏ ਆ ਵੀ ਟਰਾਂਸਪੋਰਟ ਦਾ ਖਰਚਾ ਜ਼ਿਆਦਾ ਚੜ੍ਹ ਜਾਂਦਾ, ਵੀ ਜੇਕਰ ਜੋੜੀ ਕੋਈ ਵੀਰ ਪਾ ਲੂਗਾ ਤੇ ਗੱਭਣ ਆ ਤਿਆਰੀ ਵਾਲੀਆਂ ਪੰਜਾਂ ਪੰਜਾਂ ਚੌਂ ਚੌਂ ਦਿਨਾਂ ਨੂੰ ਇੱਕੇ ਦਿਨ ਹੀ ਸੂ ਪੈਣੀਆਂ ਅੱਗੜ ਪਿਛੜ, ਤੇ ਪੰਤਾਲੀ ਪੰਤਾਲੀ ਹਜ਼ਾਰ ਦੇ ਵਿੱਚ ਤੁਹਾਨੂੰ ਮਿਲ ਜਾਣਗੀਆਂ, ਨੱਬੇ ਦੀ ਜੋੜੀ ਪੈ ਜਾਊਗੀ।
ਆਹ ਬਾਕੀ ਆ
ਸਿੰਗਲ ਸਿੰਗਲ ਦਾ ਰੇਟ ਤੁਹਾਨੂੰ ਦੱਸ ਹੀ ਦਿੱਤਾ ਜਿੰਨਾ ਵੀ ਆ, ਉਹਦੇ 'ਚ ਛੋਟ ਛੱਪਾ ਹੋ ਜਾਊਗਾ। ਇੱਕ ਵੀਰ ਲੱਖੇ ਤੀਜੇ ਨੰਬਰ ਤੇ ਆਪਣੇ ਕੋਲ ਜਿਹੜੀ ਇੱਧਰ ਆ ਗਈ ਆ ਵੈੜ।
ਇਹ ਜਿਵੇਂ ਜਰਸੀ ਵਹਿੜ ਆ ਗਈ, ਇਹ ਇਹ ਵੀ ਵਹਿੜ ਨਹੀਂ, ਆਪਾਂ ਇਹ ਤੀਜੇ ਸੂਏ ਗਾਂ ਸੂਈ ਆ।
ਅੱਛਾ ਜੀ, ਲਓ ਜੀ, ਵੀ ਗਾਂ ਹੀ ਕਹਿ ਦਈਏ ਇਹਨੂੰ, ਠੀਕ ਹੈ ਜੀ।
ਆਪਾਂ ਨਹੀਂ ਉਹ ਜਿੰਨੇ ਆਪਾਂ ਸਮਝਿਆ ਉਹਨੇ ਹਿਸਾਬ ਨਾਲ ਆਪਾਂ ਜੇ ਦੱਸ ਪੁੱਛ ਹੋਈ ਆ।
ਆ ਬਿਲਕੁਲ ਬਿਲਕੁਲ ਬਿਲਕੁਲ,
ਹਾਂਜੀ ਹਾਂਜੀ, ਇਹ ਤੀਜੇ ਸੂਏ ਗਾਂ ਸੂਈ ਆ, ਇੱਥੋਂ ਲਾਗੋਂ ਆਪਾਂ ਲਈ ਆ।
ਹਾਂ ਠੀਕ ਹੈ ਜੀ।
ਹਾਂਜੀ, ਇਹਨੂੰ ਵੀਰ ਤਿੰਨ ਦਿਨ ਹੋ ਗਿਆ ਸੂਈ ਨੂੰ, ਬੌਲੇ ਦੇ ਵਿੱਚ ਆ, ਬਾਰਾਂ ਕੁ ਲੀਟਰ ਗਿਆਰਾਂ ਬਾਰਾਂ ਲੀਟਰ ਦੇ ਤਕਰੀਬਨ ਥੱਲੇ ਬੌਲਾ ਵਾ।
ਅੱਜ ਇਹਨੂੰ ਦਿਨ ਕਿੰਨੇ ਹੋ ਗਏ ਜੇ? ਤਿੰਨ ਬੌਲੇ ਚ ਹੀ ਆ ਫਿਰ। ਅੱਛਾ, ਬੌਲਾ ਗਿਆਰਾਂ ਬਾਰਾਂ, ਠੀਕ ਆ ਜੀ।
ਹਾਂਜੀ, ਤੇ ਇਹ ਬੈਠ ਜੇ ਇੱਕ ਥਾਂ ਤੋਂ ਤਿਲ ਗਾੜ ਲਏ ਤਾਂ ਬਹਿਣੀ ਦਾ ਉਲਟ ਸਾਈਡ, ਜਿਹੜੀ ਦੂਜੀ ਸਾਈਡ ਨਾ ਉਲਟ
ਅਗਲੇ ਥਣੋਂ, ਹਾਂ ਠੀਕ ਹੈ ਜੀ, ਉਲਟ ਬਹਿਣੀ ਵਾਲਾ ਸਾਈਡ ਦੋਸਤੋ, ਅਗਲੇ ਥਣੋਂ ਜਿਹੜੀ ਤਿਲ ਆ, ਧਾਰਾਂ ਧੂਰਾਂ ਮਾੜੀਆਂ ਮੋਟ ਆਉਂਦੀਆਂ, ਛਿੱਡੀਆਂ ਜਿਹੀਆਂ ਆਉਂਦੀਆਂ, ਬਾਕੀ ਆਪਾਂ ਤਿਲ 'ਚ ਹੀ ਕਹਿ ਕੇ ਦੇਣੀ ਹੈ।
ਛਿੱਡੀ ਜੀ ਆਉਂਦੀ ਆ ਜੀ, ਆਪਾਂ ਤਿਲ ਕਰਕੇ ਲਈ ਆ, ਤਿਲ ਚ ਕਰਕੇ ਲਈ, ਤਿਲ ਚ ਕਰਕੇ ਦੇਣੀ ਆ।
ਠੀਕ ਹੈ।
ਐਤਕੀ ਸੂਈ ਹੋਇਆ, ਹੋ ਸਕਦਾ ਪਰਸੋਂ ਦੀ ਸੂਈ ਕੋਈ ਕੋਈ ਭੈਣ ਭਰਾ ਦਵਾਈ ਦਵਾਈ ਦੇ ਕੇ ਚਲਾ ਲੇ ਤੇ ਚਲਾ ਹੀ ਲਵੇ।
ਬਾਕੀ ਐਂ ਵੀ ਵੇਖਣ ਤੋਂ ਜੱਜਮੈਂਟ ਦੀ, ਦੱਸਣ ਤੋਂ ਪਤਾ, ਚਲੋ ਦੱਸਿਆ ਪਤਾ ਲੱਗਦਾ, ਹਾਂ ਵੇਖਣ ਤੋਂ ਨਹੀਂ।
ਹਾਂਜੀ, ਕੋਸ਼ਿਸ਼ ਨਹੀਂ ਹੁੰਦਾ। ਹਾਂਜੀ ਹਾਂ, ਦਿਲ ਨਹੀਂ ਵੇਖਣ ਤੋਂ ਨਹੀਂ ਪਤਾ ਲੱਗਦਾ, ਥਣ ਚੁੱਕਿਆ ਨਹੀਂ ਗਾ, ਨਾ ਥਣ ਚੁੱਕਿਆ ਹੀ ਆ ਤੇ ਨਾ ਜੇ ਮਤਲਬ ਕੋਈ ਬਹਾਨਾ ਹੀ ਉਧਰੋਂ ਕਾਣਾ ਆਇਆ।
ਬਾਕੀ ਦੋਸਤੋ ਬਿਲਕੁਲ ਨਹੀਂ ਨਹੀਂ ਬਿਲਕੁਲ ਨਾ ਤਾਂ ਕੋਈ ਦੋਸਤੋ ਥਣ ਘਟਾਇਆ, ਨਾ ਛੋਟਾ ਕੀਤਾ ਕਰਮਾਂ ਵਾਲੀ ਨੇ, ਨਾ ਹੀ ਲੰਮਾ ਕੀਤਾ।
ਹਾਂਜੀ ਹਾਂਜੀ ਹਾਂਜੀ
ਵੀ ਅਗਲੇ ਥਣੋਂ ਤਿਲ ਆ, ਉਲਟ ਬਹਿਣੀ ਲਾ ਜਿਹੜਾ ਦੋਸਤੋ ਅਗਲੀ ਸਾਈਡ ਆ, ਮੋਸਟਲੀ ਜਿਹੜੇ ਪਾਸੇ ਬੈਠ ਕੇ ਆਪਾਂ ਚਵਾਈ ਕਰਦੇ ਆ ਉਧਰ ਅਗਲਾ ਪਿਛਲਾ ਥਣ ਦੋਨੋਂ ਬਿਲਕੁਲ ਠੀਕ ਆ, ਤੇ ਮਗਰਲਾ ਥਣ ਉਲਟ ਬਹਿਣੀ ਵਾਲਾ ਵੀ ਚੰਗਾ ਠੀਕ ਠਾਕ ਆ, ਵਧੀਆ ਬਰਾਬਰ ਪੂਰਾ, ਤੇ ਗਿਆਰਾਂ ਕਿਲੋ ਬੌਲੇ ਤੇ ਚੱਲ ਰਹੀ ਆ।
ਹਾਂਜੀ,
ਮਗਰ ਵੱਛੀ ਇਹਦੇ ਮਗਰ ਵੱਛੀ ਆ ਗਈ, ਠੀਕ ਹੈ ਜੀ, ਬਿਲਕੁਲ ਬਦਾਮੀ ਰੰਗ ਦੇ ਵਿੱਚ ਹੀ ਮਗਰ ਵੱਛੀ ਆ।
ਵੱਛੀ ਆ ਜੀ,
ਇਧਰੋਂ ਤੁਹਾਨੂੰ ਆਪਾਂ ਥਣ ਦੇ ਇੱਕ ਵਾਰੀ ਦਿਖਾ ਦਿੰਨੇ ਆ।
ਜਰਸੀ ਆਉਂਦੀ ਹੈ।
ਅੱਜ ਤੀਜਾ ਦਿਨ ਆ ਤੇ ਤੀਜਾ ਹੀ ਸੂਆ, ਠੀਕ ਹੈ ਜੀ। ਆ ਲਓ, ਠੀਕ ਹੈ ਜੀ। ਲਿਆਓ ਵੀਰ, ਇਹ ਵੀ ਖੋਲ ਕੇ ਤੋਰ ਦਈਏ ਇਹਨੂੰ, ਠੀਕ ਹੈ ਜੀ। ਸੋ ਤਿਲ ਵੀਰਾਂ ਦਾ ਵੀ ਆਪਾਂ ਮੰਨ ਕੇ ਖਰੀਦੀ ਹੈ ਤੇ ਤਿਲ ਕਹਿ ਕੇ ਅੱਗੇ ਦੇਵਾਂਗੇ ਕਿਸੇ ਭਰਾ ਨੂੰ। ਤੇ ਬਾਕੀ ਇੱਧਰ ਆਪਾਂ ਤੁਹਾਨੂੰ ਤੋੜ ਕੇ ਇੱਕ ਵਾਰੀ ਦਿਖਾ ਦਿੰਦੇ ਆ, ਠੀਕ ਹੈ ਜੀ। ਆਹ ਕਰੋ ਚੈੱਕ।
ਸੋ ਗਿਆਰਾਂ ਕੁ ਲੀਟਰ ਜਿਹੜਾ ਦੋਸਤੋ ਅੱਜ ਤੀਜੇ ਦਿਨ ਦੇ ਦੌਰਾਨ ਗਿਆਰਾਂ ਕੁ ਲੀਟਰ ਬੌਲਾ ਇਹਦੇ ਥੱਲੇ ਹਾਜ਼ਰ ਆ, ਠੀਕ ਹੈ ਜੀ। ਸੋ ਹਾਈਟ ਮੀਡੀਅਮ ਦੇ ਵਿੱਚ, ਰੰਗ ਬਦਾਮੀ, ਮੋਸਟਲੀ ਜਿੱਦਾਂ ਆਪਾਂ ਇੱਕ ਰੰਗ ਬਿਲਕੁਲ ਰੈੱਡ ਕਲਰ ਦੇ ਵਿੱਚ ਵਹਿੜਾ ਦੇਖਦੇ ਆ ਜਰਸੀ ਬਰੀਡ ਦੇ ਵਿੱਚ।
ਬੱਚੇ ਤੇ ਲੈ
ਸੋ ਜਰਸੀ ਕਿਤੇ ਨਾ ਕਿਤੇ ਤੁਸੀਂ ਕ੍ਰੋਸ ਵੀ ਇਹਦਾ ਮੰਨ ਸਕਦੇ ਜੇ ਥੋੜਾ ਬਹੁਤਾ। ਰੋਕਿਆ ਜੀ ਵੀਰ, ਇੱਥੇ ਰੋਕਿਆ ਜੀ। ਸੋ ਉਲਟ ਬਹਿਣੀ ਦੀ ਸਾਈਡ ਤੋਂ ਦੋਸਤੋ ਤੁਹਾਨੂੰ ਦਿਖਾ ਦਿੰਦੇ ਆਪਾਂ ਇਧਰਲੇ ਪਾਸੇ ਆਣ ਕੇ। ਆਹ ਕਰੋ ਚੈੱਕ, ਆਹ ਅਗਲਾ ਥਣ ਜਿਹੜਾ, ਇਹ ਥਣ ਜਿਹੜਾ ਦੋਸਤੋ ਤਿਲ ਆ ਇਸ ਥਣੋਂ, ਠੀਕ ਆ ਜੀ, ਇਹ ਵੈੜ। ਤੇ ਆਹ ਕਰੋ ਚੈੱਕ, ਠੀਕ ਆ। ਬਾਕੀ ਤਿੰਨੇ ਥਣ ਵਰਦੇ ਆ, ਤਿੰਨੇ ਥਣ ਮੇਰਾ ਵੀਰ ਭਰਾ ਕੇ ਆਪਣੀ ਤਸੱਲੀ ਕਰ ਸਕਦਾ ਕੋਈ। ਠੀਕ ਹੈ ਜੀ, ਹਾਂ ਲੈ ਚਲੇ ਗਏ। ਠੀਕ ਹੈ ਜੀ। ਬੱਚਾ ਬਾਕੀ ਵੀਰ ਲੱਖੇ ਬੰਗਾ ਬੁੰਗਾ ਪਾ ਕੇ ਮਿਲਦੀਆਂ ਇਸੇ ਤਰ੍ਹਾਂ।
ਵੰਗਾ ਪਾ ਕੇ ਜੀ, ਵੰਗਾ ਪਾ ਕੇ ਬੱਚਾ ਛੱਡ ਕੇ ਵੰਗਾ ਪਾ ਕੇ।
ਠੀਕ ਹੈ ਜੀ।
ਬਾਕੀ ਨਾ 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 ਵੀਰ, ਥੱਲੇ ਪੀੜੀ ਡਾ ਗਏ।
ਬਾਅਦ ਵਿੱਚ ਚੋਣ ਲੱਗਿਆ ਨਹੀਂ ਕੋਈ ਐ ਲੱਤ ਲੁੱਤ ਕੋਈ? ਅੱਛਾ ਅੱਛਾ,
ਜਿਹੜਾ ਕੋਈ ਭੈਣ ਭਰਾ ਹੋਇਆ ਤਸੱਲੀ ਕਰੇ, ਆਪਾਂ ਵੰਗਾ ਪਾ ਕੇ ਤੇ ਪੀੜੀ ਡਾ ਦਾਂਗੇ ਉਹਨੂੰ, ਆਪਦਾ ਮਜੇ ਨਾਲ ਚੋਈ ਜਾਵੇ ਉਹ।
ਹਾਂ ਹਾਂ,
ਇਹ ਭੱਜਣ ਭੁੱਜਣ ਵਾਲੀ ਨਹੀਂ, ਹਿੱਲਣ ਵਾਲੀ ਨਹੀਂ ਗੱਲ ਹੈਗੀ।
ਵੀ ਬਾਅਦ ਚੋਂ ਟੱਪ ਟਪਈਆ ਜਾਂ ਨਹੀਂ ਹੈਗਾ।
ਨਾ ਨਾ, ਟੱਪ ਟਪਈਆ ਵਾਲਾ ਨਹੀਂ ਕੰਮ ਹੈਗਾ ਕੋਈ। ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਇਹਦਾ ਮੁੱਲ ਕਿੰਨਾ ਕਰਾਂਗੇ ਲੈ ਦੇ ਵੀਰੇ, ਕੀ ਹੋਊਗਾ?
ਇਹ ਵੀਰ ਮੁੱਲ ਭਾਵੇਂ ਤੀਹ ਕਰ ਲਈਏ, ਭਾਵੇਂ ਅਠਾਈ ਕਰ ਲਈਏ, ਪੱਚੀ ਹਜ਼ਾਰ ਦੀ ਲੈ ਕੇ ਦੇ ਦਾਂਗੇ।
ਪੱਚੀ ਦੀ। ਠੀਕ ਹੈ ਜੀ।
ਪੱਚੀ ਚੋਂ ਹਜ਼ਾਰ ਛੱਡ ਦਾਂਗੇ, ਚੌਵੀ ਦੀ ਦੇ ਦਾਂਗੇ।
ਲਓ ਜੀ, ਲਓ ਦੋਸਤੋ ਘਰੇ ਜੈਨੂਨ ਜਿਹਨੇ ਵੀਰ ਨੇ ਘਰੇ ਘਰੇਲੂ ਰੱਖ ਕੇ ਦੁੱਧ ਪੀਣਾ ਤੇ ਪੈਸੇ ਇੰਨੇ ਲਾਉਣ ਦੀ ਤੁਸੀਂ ਸੋਚ ਰਹੇ ਜੇ ਪਸ਼ੂ ਭਾਲਦੇ ਜੇ ਸੱਜਰ, ਤੇ ਬੇਸ਼ੱਕ ਤਿਲ ਹੈਗੀ ਆ, ਬਾਕੀ ਤਿੰਨੇ ਥਣਾਂ ਦੇ ਵਿੱਚੋਂ ਜ਼ਿਆਦਾ ਨਹੀਂ ਆਪਾਂ ਕਵਾਂਗੇ। ਤੇ ਲੱਖੇ ਵੀਰ ਕੋਈ ਬਾਰਾਂ ਬਾਰਾਂ ਲੀਟਰ ਤੋਂ ਵੀ ਪਲੱਸ ਬਾਰਾਂ ਲੀਟਰ ਵਧੀਆ ਚਵਾਈ ਜਾਓ।
ਬਾਰਾਂ ਕੁ ਲੀਟਰ ਤੇ ਗਿਆਰਾਂ ਬਾਰਾਂ ਦਾ ਹੈਗਾ ਵੀਰ, ਉਹ ਤਰ੍ਹਾਂ ਦੇ ਪੰਦਰਾਂ ਸੋਲਾਂ ਕਿਲੋ ਚੋਂਦੇ ਰਹੇ ਅਸੀਂ।
ਹਾਂਜੀ ਹਾਂਜੀ,
ਬਾਕੀ ਚਲੋ ਐਤਕੀ ਤਿਲ ਹੋਈ ਆ, ਭਾਵੇਂ ਨਾ ਕੱਢੇ, ਚੱਲ ਚੌਦਾਂ ਕੁ ਲੀਟਰ ਤੇ ਮੰਨ ਲਾ ਹੋਈ ਜਾਵੇ ਸਿਸਟਮ ਜਿਹੜਾ ਹੈਗਾ, ਚੌਦਾਂ ਕੁ ਲੀਟਰ ਦੁੱਧ ਕੱਢ ਜੂਗੀ ਬੈਠ ਵਧੀਆ।
ਠੀਕ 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 ਆ,
ਸੱਤ ਕਿਲੋ ਦੁੱਧ ਇੰਨੇ ਭਾਂਡੇ ਨੂੰ ਪੀ ਜਾਂਦਾ।
ਬਿਲਕੁਲ ਜੀ ਬਿਲਕੁਲ। ਬਖਾਲੇ ਬਖੂਲੇ ਤੋਂ ਦੋਸਤੋ ਆਪਾਂ ਆਈਡੀਆ ਲਾ ਸਕਦੇ ਵੀ ਪੰਦਰਾਂ ਲੀਟਰ ਤੋਂ ਵੀ ਬਾਹਰ ਹੋ ਜੂਗੀ, ਪਰ ਇੱਕ ਤੁਹਾਨੂੰ ਤਿਲ ਆ ਤਾਂ ਕਰਕੇ ਵੀ ਬਾਰਾਂ ਤੇਰਾਂ ਚੌਦਾਂ ਤੇਰਾਂ ਚੌਦਾਂ ਆਰਾਮ ਨਾਲ ਚਬਾਉਣਾ ਚਾਹੀਦਾ।
ਬਾਕੀ ਪੰਜ ਫੈਂਡ ਪੰਜ ਫੈਂਡ ਉਹਨਾਂ ਘਰਾਂ ਦੱਸੇ, ਪੰਜ ਫੈਂਡ ਆਉਂਦੀ ਇਹਦੀ।
ਅੱਛਾ ਜੀ, ਇਹਦੀ ਕਾਪੀ ਤੇ ਨਹੀਂ ਵਿਖਾਤੀ ਯਾਰ ਕੀ?
ਹਾਂ, ਨਹੀਂ ਨਹੀਂ ਕਿੰਨੇ ਇਹਦੀ ਨੀ, ਜਿਹੜੀ ਚੀਜ਼ ਹੈਗੀ ਉਹ ਹੈਗੀ ਆ, ਇਹਦੀ ਨਹੀਂ ਖਾਈ, ਇਹਦੀ ਪੰਜ ਫੈਂਡ ਦੱਸਤਾ ਘਰਾਂ ਦੀ, ਪੰਜ ਫੈਂਡ ਆਉਂਦੀ ਵੀਰ ਸਾਡੀ ਗਾਂ ਦੀ, ਚਿੱਟਾ ਦੁੱਧ ਹੈ।
ਠੀਕ ਹੈ ਜੀ, ਠੀਕ ਹੈ, ਠੀਕ। ਲਓ ਦੋਸਤੋ, ਜੋ ਪਿੱਛੋਂ ਰਿਕਾਰਡ ਦੱਸਿਆ ਜਾਂਦਾ, ਜੋ ਪਿੱਛੋਂ ਵਿਖਾਇਆ ਜਾਂਦਾ, ਉਹਦੇ ਬਿਹਾਫ ਤੇ ਗੱਲਬਾਤ ਹੁੰਦੀ ਆ। ਠੀਕ ਆ ਜੀ, ਜੋ ਸੱਚਾਈ ਆ ਉਹ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਆ। ਤੇ ਇਸ ਤੋਂ ਬਾਅਦ ਇੱਕ ਝੋਟੀ ਆਪਣੇ ਕੋਲ ਜਿਹੜੀ ਆ ਪੰਜਵੇਂ ਨੰਬਰ ਤੇ ਆ ਗਈ ਵੀਰ।
ਇਹ ਵੀਰ ਜੀ ਝੋਟੀ ਆ ਦੂਜੇ ਸੋਈ।
ਠੀਕ ਆ ਜੀ।
ਹਾਂਜੀ, ਇਹ ਲੋਹੀ ਝੋਟੀ ਆ, ਬੂਰਾ ਕੱਟਾ ਇਹਦੇ ਮਗਰ।
ਆ ਮਗਰ ਬੂਰਾ ਕੱਟਾ ਆ ਗਿਆ।
ਹਾਂਜੀ,
ਲਓ ਵੀ ਦੋਸਤੋ, ਬੂਰਾ ਕੱਟਾ ਇੱਕ ਵਾਰੀ ਤੁਹਾਨੂੰ ਆਪਾਂ ਦਿਖਾ ਦਈਏ। ਬੱਚਾ ਜਿਹੜਾ ਕਿੰਨੇ ਦਿਨਾਂ ਦੀ ਸੂਈ ਆ?
ਇਹ ਵੀਰ ਦਸਾਂ ਬਾਰਾਂ ਦਿਨਾਂ ਦੇ ਅੰਦਰ ਬਾਹਰ ਹੈਗਾ ਬੱਚਾ।
ਲਓ ਜੀ, ਬੂਰਾ ਕੱਟਾ ਦੋਸਤੋ, ਨੀਲੀ ਦਾ ਮਗਰ ਬੱਚਾ।
ਬੱਚਾ ਅਜੇ ਪੱਠੇ ਨਹੀਂ ਖਾਣ ਲੱਗਾ, ਛੋਟਾ ਜਿਹਾ,
ਲਓ ਜੀ, ਇਹ ਕਿੰਨੇ ਦਿਨ ਦੱਸੇ ਜੀ?
ਦਸ ਬਾਰਾਂ ਦਿਨ ਦੇ ਅੰਦਰ ਬਾਹਰ ਹੋਊਗਾ।
ਦਸ ਬਾਰਾਂ ਦਿਨ। ਆਹ ਲਓ ਜੀ, ਆ ਦਸ ਦਿਨ ਬਾਰਾਂ ਦਿਨ ਦੋਸਤੋ ਮੰਨ ਲਿਓ। ਆਹ ਬੱਚਾ ਮਗਰ ਕੱਟਾ ਮੇਲ ਕਾਫ ਆ। ਤੇ ਦੁੱਧ ਇਹਦੇ ਥੱਲੇ ਹੁਣ ਇਸ ਵਕਤ ਕਿੰਨਾ?
ਇਹਦੇ ਥੱਲੇ ਵੀਰ ਦੁੱਧ ਦਸ ਲੀਟਰ ਠੰਡਾ ਕਰਕੇ ਐ ਬਿਲਕੁਲ, ਭਾਵੇਂ ਜਿਸ ਤਰ੍ਹਾਂ ਮਰਜ਼ੀ ਕੋਈ ਲੀਟਰ ਨਾ ਲੀਟਰ ਮਾਰ ਕੇ ਚੋਲੇ ਆਪਣੇ ਘਰੇ।
ਐ ਬਿਲਕੁਲ ਤੋਲਮਾ ਜਿਵੇਂ ਮਰਜ਼ੀ ਕੋਈ ਆਪਦੀ। ਹੂੰ।
ਹਾਂਜੀ,
ਲਓ ਜੀ, ਬਾਰਾਂ ਸੌਰੀ ਦੋਸਤੋ ਦਸ ਲੀਟਰ ਜਿਹੜਾ ਨੈਟ ਦੁੱਧ ਤੇ ਬਾਰਾਂ ਕੁ ਦਿਨਾਂ ਦੀ ਸੂਈ ਆ।
ਠੰਡੀ ਠੁੰਡੀ ਬੇਹਿਸਾਬ, ਭਾਵੇਂ ਕੱਟਾ ਛੱਡਣਾ ਛੱਡੀਏ, ਨਹੀਂ ਤੇ ਭਾਵੇਂ ਇਤਨਾ ਹੀ ਆ।
ਠੀਕ ਆ, ਹਾਂ
ਵੇਖੋ ਗਾਂ ਗਾਵਾਂ ਦੀ ਬੈਂ ਦੰਦੀਆਂ ਇਸ ਤਰ੍ਹਾਂ।
ਲੈ ਵੇ, ਹਾਂ ਇਹ ਹੈ ਠੰਡੀ ਧੀਰੀ ਸੀਲ ਆ, ਠੀਕ ਆ।
ਜਿਆਦਾ ਠੰਡੀ ਆ। ਹਾਂਜੀ ਹਾਂਜੀ।
ਤੇ ਪਹਿਲਣ ਝੋਟੀ ਹੈ, ਦੂਜੇ ਆ, ਦੂਜਣ, ਠੀਕ ਆ।
ਨਹੀਂ ਜੀ, ਦੂਜਣ ਦੱਸਿਆ, ਦੂਜਣ ਦੂਜਣ। ਹਾਂਜੀ,
ਲਿਆਓ ਵੀਰ, ਖੋਲ ਕੇ ਵੀ ਦਿਖਾ ਦਈਏ। ਤਾਂ ਦੋਸਤੋ ਦੂਜਾ ਸੂਆ ਤੇ ਦਸ ਲੀਟਰ ਇਹਦੇ ਥੱਲੇ ਇਸ ਵਕਤ ਦੁੱਧ ਹਾਜ਼ਰ, ਮਗਰ ਕੱਟਾ ਮੇਲ ਕਾਫ ਤੁਹਾਨੂੰ ਆਪਾਂ ਦਿਖਾਤਾ ਪੂਰਾ। ਸੋ ਚੋਣ ਚਾਣ ਦੋਸਤੋ ਕੋਈ ਵੀ ਚੀਜ਼ ਆ ਤੇ ਜੋ ਵੀ ਓਨਰ ਨੇ ਦੋ ਦਿਨ ਚਾਰ ਦਿਨ ਰੱਖ ਕੇ ਪਸ਼ੂ ਚੋ ਕੇ ਤਸੱਲੀ ਕੀਤੀ ਆ, ਉਹਦੇ ਬਿਹਾਫ ਤੇ ਗੱਲਬਾਤ ਆਪਾਂ ਕਰਾਂਗੇ, ਠੀਕ ਆ। ਸੋ ਚੋਣ ਚਾਣ ਚੰਗੀ ਆ, ਕੋਈ ਭੂਰ ਛੱਟਾ ਫੁਹਾਰਾ ਹੋਇਆ ਤੇ ਉਹ ਪਹਿਲਾਂ ਵੀਡੀਓ ਦੇ ਵਿੱਚ ਦੱਸ ਦਿੱਤਾ ਜਾਊਗਾ। ਜੇਕਰ ਨਹੀਂ ਕੋਈ ਪ੍ਰੋਬਲਮ ਹੈਗੀ, ਨਹੀਂ ਕੋਈ ਉੱਦਾਂ ਦੀ ਗੱਲਬਾਤ ਸਮੱਸਿਆ ਮਸਲਾ ਨਹੀਂ ਹੈਗਾ ਤੇ ਉਹ ਠੀਕ ਆ ਜੀ, ਬਿਲਕੁਲ ਉਸੇ ਬਿਹਾਫ ਤੇ ਗੱਲਬਾਤ ਕੀਤੀ ਜਾਊਗੀ ਵੀ ਜੇ ਨਹੀਂ ਤੇ ਨਹੀਂ, ਜੇ ਹਾਂ ਤੇ ਹਾਂ। ਤੇ ਕੱਦ ਕੁੱਦ ਸੋਹਣਾ ਝੋਟੀ ਦਾ, ਤੇ ਨਾਰਮਲੀ ਆ ਤੁਸੀਂ ਵੇਖ ਸਕਦੇ ਵੀ ਸਿੰਗਲ ਹੱਡੀ ਦੇ ਵਿੱਚ ਆ, ਤੇ ਆਹ ਕੱਦ ਕਾਠ ਆ। ਬਾਕੀ ਵੀਰ ਲੱਖੇ ਧਾਰਾਂ ਸੱਜੇ ਖੱਬੇ ਬਿਲਕੁਲ ਬਰਾਬਰ ਅਗਲੇ ਪਿਛਲੇ ਦੀਆਂ।
ਬਿਲਕੁਲ ਬਰਾਬਰ, ਧਾਰ ਨਾਲ ਧਾਰ ਬਰਾਬਰ, ਇੱਕ ਧਾਰ ਦਾ ਨਹੀਂ ਵਾਧਾ ਘੱਟ ਹੋਊਗਾ ਝੋਟੀ ਦਾ।
ਠੀਕ ਆ ਜੀ, ਠੀਕ ਆ,
ਹਾਂਜੀ, ਇੱਕ ਧਾਰ ਦਾ ਤੇ ਇੱਕ ਭਾਜੀ ਆਪਣੇ ਕਿੱਲੇ ਦੇ ਇੱਕ ਘੰਟੇ ਦਾ ਟਾਈਮ ਦਾ ਹੁੰਦਾ ਹੋਊਗਾ ਕਿਸੇ ਡੰਗਰ ਨੂੰ, ਜਿਹੜਾ ਦਿਨ ਚੜੇ ਛੇ ਸੱਤ ਵਜੇ ਦੀ ਚਵਾਈ ਹੋਊ ਸਾਰੇ ਡੰਗਰਾਂ ਦੀ, ਕਿਉਂਕਿ ਕੋਈ ਡੰਗਰ ਥਣਾ ਚ ਨਾ ਆਇਆ ਤੁਹਾਨੂੰ ਮਿਲੂਗਾ ਆਪਣੇ ਕਿੱਲੇ ਤੇ।
ਸਹੀ ਆ, ਬਿਲਕੁਲ। ਹੂੰ ਸਹੀ ਹੈ, ਸਹੀ ਹੈ।
ਹਾਂਜੀ
ਤਾਂ ਦੋਸਤੋ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾ ਦਿੱਤੀਆਂ ਨੇ ਤੇ ਮੈਨੂੰ ਲੱਗਦਾ ਵੀ ਚਲੋ ਜਿਹੜਾ ਵੀ ਟਾਈਮ ਜੇਕਰ ਆਪਾਂ ਮਾਰਨਿੰਗ ਸ਼ੂਟ ਕਰਦੇ ਆ ਤੇ ਮਾਰਨਿੰਗ ਵੀ ਸਵੇਰ ਪੰਜ ਕੁ ਛੇ ਵਜੇ ਦੀ ਚਵਾਈ ਹੋਈ ਹੁੰਦੀ ਹੈ ਤੇ ਉਹ ਵੀ ਬਿਲਕੁਲ ਪਸ਼ੂ ਚੋਇਆ ਚਵਾਇਆ ਤੁਹਾਨੂੰ ਦਿਖਾ ਦਈਦਾ। ਤੇ ਹੁਣ ਤਾਂ ਵੈਸੇ ਚਵਾਈ ਦਾ ਸਮਾਂ ਨੇੜੇ ਆਉਂਦਾ ਜਾਂਦਾ ਸ਼ਾਮ ਦੀ ਦਾ।
ਹਾਂਜੀ ਹਾਂਜੀ।
ਤੇ ਇਹਦਾ ਵੀਰ ਲੱਖੇ ਕਿੰਨੇ ਕੁ ਦੀ ਦੇ ਦਈਏ ਫਿਰ?
ਇਹਦਾ ਮੁੱਲ ਵੀ ਅੱਸੀ ਵੀ ਤੇ ਪਝੱਤਰ ਵੀ ਰਹਿੰਦੀ ਏ, ਤੇ ਸੱਤਰ ਹਜ਼ਾਰ ਦੀ ਪੂਰੀ ਦੇ ਦਈਏ।
ਹਾਂ, ਸੱਤਰ ਵੀ ਰਹਿਣ ਦੀਏ ਫਿਰ ਹੋਰ ਕਰ ਦਈਏ
ਸੱਤਰ ਚੋਂ ਦੋ ਹਜ਼ਾਰ ਛੱਡ ਦੀ, ਅਠਾਹਠ ਹਜ਼ਾਰ ਦੀ ਦੇ ਦਈਏ, ਹਜ਼ਾਰ ਨਹੀਂ ਛੱਡਣਾ, ਦੋ ਹੀ ਛੱਡ ਦਈਏ ਇਕੱਠਾ, ਅਠਾਹਠ ਹਜ਼ਾਰ ਦੀ ਦੇ ਦਈਏ।
ਅਠਾਹਠ ਦੀ। ਠੀਕ ਹੈ ਜੀ। ਲਓ ਵੀ ਅਠਾਹਠ ਹਜ਼ਾਰ ਦੀ ਦੋਸਤੋ ਇਹ ਝੋਟੀ ਤੁਹਾਨੂੰ ਮਿਲ ਜੂਗੀ। ਸੋ ਬਿਲਕੁਲ ਸਿੰਗਲ ਹੱਡੀ ਦੇ ਵਿੱਚ ਆ, ਮਗਰ ਕੱਟਾ ਮੇਲ ਕਾਫ ਬੂਰਾ,
ਲੋਹੀ ਮੱਝ ਤੇ ਬੂਰਾ ਕੱਟਾ।
ਆ ਲੋਹੀ ਮੈਂ ਆ ਤੇ ਮਗਰ ਬੂਰਾ ਕੱਟਾ। ਇਹ ਵੀ ਵੀਰਾਂ ਦਾ ਚਾਅ ਹੁੰਦਾ, ਸ਼ੌਂਕ ਹੁੰਦਾ, ਚਲੋ ਪੂਰਾ ਹੋ ਜਾਊਗਾ। ਨਾਲ ਦੀ ਨਾਲ ਦੁੱਧ ਕਰਮ ਵਾਲੇ ਪਸ਼ੂ ਨੇ ਪਿਆਈ ਜਾਣਾ ਸਾਲ ਭਰ। ਇਸ ਤੋਂ ਬਾਅਦ ਵੀਰ ਲੱਗੇ ਆਪਣੇ ਕੋਲ ਜਿਹੜਾ ਲਾਸਟ ਦੇ ਵਿੱਚ ਆ ਨਗ,
ਇਹ ਵੀਰ ਜੀ ਮੱਝ ਤੀਜੇ ਸੂਏ ਘਰ ਦੇ ਮੁਤਾਬਕ ਆ ਵੀ ਸੂ ਤੀਜਾ ਤੀਜਾ ਸੂਆ ਵਾ।
ਤੀਜਾ ਸੂਆ ਸੂਈ ਆ।
ਹਾਂਜੀ ਹਾਂਜੀ ਹਾਂਜੀ।
ਹਾਂ,
ਤੇ ਰਾਤ ਦੀ ਸੂਈ ਆਪਣੇ ਕੋਲ ਹੀ, ਜੇਰ ਜੂਰ ਪ੍ਰੋਪਰ ਇਹਨੇ ਪਾਈ ਆ।
ਅੱਛਾ ਜੀ, ਠੀਕ ਹੈ ਜੀ।
ਰਾਤੀ ਕੱਲ ਦੁਪਹਿਰੇ ਸੂਈ ਆ, ਰਾਤੀ ਆਪਾਂ ਚਵਾਈ ਕੀਤੀ ਆ, ਸਵੇਰੇ ਫਿਰ ਚਵਾਈ ਕੀਤੀ ਆ।
ਆ ਹੂੰ ਠੀਕ ਹੈ ਜੀ।
ਮਤਲਬ ਢਾਈ ਤਿੰਨ ਕਿਲੋ ਬੋਲਾ ਰਾਤੀ ਆਪਾਂ ਚੋਇਆ ਸੀ, ਢਾਈ ਤਿੰਨ ਕਿਲੋ ਦੇ ਲਾਗੇ ਬੰਨੇ ਆਪਾਂ ਸਵੇਰੇ ਫਿਰ ਚੋਇਆ ਸੀ।
ਹਾਂ, ਠੀਕ ਹੈ,
ਚਵਾਈ ਚੂਈ ਦੀ ਬਿਲਕੁਲ ਸਾਫ਼ ਹੈ ਮੱਝ।
ਠੀਕ ਹੈ।
ਹਾਂਜੀ, ਬੱਚਾ ਮਗਰ ਕੱਟੀ ਆ ਜੀ।
ਬੱਚਾ ਮਗਰ ਕੱਟੀ ਇਹਦੇ ਮਗਰ ਕੱਟੀ ਆ। ਲਿਆਓ ਜੀ, ਸੂਆ ਤੀਜਾ ਦੋਸਤੋ, ਰਾਤ ਹੀ ਸੂਈ ਆ, ਠੀਕ ਹੈ ਜੀ। ਕੋਈ ਦੋ ਡੰਗ ਜਿਹੜੀ ਚਵਾਈ ਹੋ ਗਈ ਆ, ਇੱਕ ਤਾਂ ਰਾਤ ਇੱਕ ਮਾਰਨਿੰਗ ਬੋਲੇ ਤੇ ਚਵਾਈ ਕਰ ਦਿੱਤੀ ਆ। ਕੋਈ ਦੋ ਦੋ ਢਾਈ ਢਾਈ ਕਿਲੋ ਜਿਹੜਾ ਇੱਕ ਇੱਕ ਡੰਗ ਦਾ ਜਿਹੜਾ ਦੁੱਧ ਬੌਲਾ ਉਹ ਕੱਢਿਆ ਗਿਆ ਇਹਦੇ ਮੈਂ ਦੇ ਥੱਲਿਓਂ, ਠੀਕ ਆ। ਤੇ ਫਿਲਹਾਲ ਮਗਰ ਕੱਟੀ ਆ, ਗਿੱਲਾ ਨਾੜੂਆ ਬਿਲਕੁਲ ਬੱਚੇ ਦੇ ਨਾਲ ਤੁਹਾਨੂੰ ਦਿਖਾਵਾਂਗੇ ਆਪਾਂ।
ਇਹਦਾ ਕਰਕੇ ਕਰਦੇ।
ਆਹ ਦੇਖੋ।
ਠੀਕ ਹੈ ਜੀ। ਸੋ ਸੂਸਵਾਜ ਇੱਕ ਵਾਰੀ ਆਈ ਆ, ਤੁਸੀਂ ਆ ਵੇਖ ਲਓ, ਠੀਕ ਆ ਜੀ। ਸੂਸਵਾਜ ਆਈ ਆ, ਰਾਤ ਹੀ ਜੇਰ ਪਾ ਕੇ ਥੋੜੀ ਜਿਹੀ ਉਧਰਲੇ ਪਾਸੇ ਦੋਸਤੋ ਫ੍ਰੀ ਹੋਈ ਆ ਤੇ ਸੂਸਵਾਜ ਆ ਬਿਲਕੁਲ ਪਤਲੇ ਪਿੰਡੇ ਦੀ। ਸੋ ਢਾਂਚਾ ਢੂੰਚਾ ਜਿਹੜਾ ਤੁਸੀਂ ਆ ਮੈਂ ਦਾ ਦੇਖ ਲਓ, ਠੀਕ ਹੈ ਜੀ, ਬਿਲਕੁਲ ਇੱਕ ਸਾਰ ਪਿੱਠ ਪੁੜਾ। ਇਧਰੋਂ ਤੁਹਾਨੂੰ ਕੱਟੀ ਦਿਖਾ ਦਈਏ ਆਪਾਂ ਪਹਿਲਾਂ, ਆਹ ਕਰੋ ਜੀ।
ਗਿੱਲੇ ਗਿੱਲੇ ਨਾੜੂ ਦੇ ਬੱਚਾ।
ਹਾਂ
ਆਹ ਦੇਖੋ ਜੀ, ਰਾਤ ਦੀ ਸੂਈ ਹੈ ਜੀ। ਇਹ ਬੱਚੀ ਨੇ ਗੱਲ ਨੂੰ ਰੱਸਾ ਵੀ ਨਹੀਂ ਕੀਤਾ, ਬੱਚੇ ਨੂੰ ਕੱਟੀ ਆ।
ਹਾਂ ਬਿਲਕੁਲ। ਲਓ ਜੀ, ਇਹ ਮਗਰ ਕੱਟੀ ਹੈ ਦੋਸਤੋ ਤੇ ਤਾਜੀ ਸੱਜਰ ਸੂਈ ਮੈਂ ਜਿਹੜੀ ਆਪਾਂ ਤੁਹਾਨੂੰ ਇਹ ਦਿਖਾ ਰਹੇ ਹਾਂ ਲਾਸਟ ਦੇ ਵਿੱਚ। ਬਾਕੀ ਲੱਖੇ ਵੀਰ ਚੋਣ ਚਾਣ ਕੋਈ ਭੂਰ ਛੱਟਾ ਕੋਈ ਬੋਲ ਦੇ ਵਿੱਚ ਕੋਈ ਹੈ?
ਐ ਬਿਲਕੁਲ ਪੋਲੀ ਪੋਲੀ ਬਿਲਕੁਲ ਇੱਕ ਨੰਬਰ ਵਨ, ਨਾ ਕੋਈ ਭੂਰ ਨਾ ਛਟਾ।
ਠੀਕ ਹੈ ਜੀ। ਵੀ ਕਿਸੇ ਗੱਲੋਂ ਵੀ ਦੂਰੋਂ ਨੇੜਿਓਂ ਆ ਜਾਏ, ਇਹ ਨਹੀਂ ਵੀ ਚਿੰਤਾ ਕਰਨ ਦੀ ਲੋੜ ਵੀ ਕੋਈ ਇੱਥੇ ਆ ਕੇ।
ਨਾ ਨਾ ਨਾ, ਇਹ ਨਹੀਂ ਉੱਥੋਂ ਬੰਦਾ ਆਜੂ ਤੇ ਧਾਰ ਹੀ ਨਾ ਨਿਕਲੂਗੀ ਆਣ ਕੇ, ਤੇ ਕੋਈ ਮਤਲਬ ਥਣ ਦੇ ਵਿੱਚ ਨਹੀਂ ਕੋਈ ਖਰਾਬੀ ਆਊਗੀ।
ਹਾਂ ਠੀਕ ਹੈ ਜੀ,
ਚਵਾਈ ਦੇ ਵਿੱਚ ਕਿਸੇ ਡੰਗਰ ਦੇ ਜਿਹੜੀ ਹੈਗੀ ਤਿਲ, ਉਹ ਤਿਲ ਕਰਕੇ ਲੈਂਦੀ ਹੈ, ਬਿਲਕੁਲ ਸਹੀ ਆ।
ਸਹੀ ਹੈ ਜੀ, ਠੀਕ ਆ।
ਹਾਂਜੀ, ਆਪਣੇ ਕੋਲ ਸੂਈ ਆ।
ਲਓ ਦੋਸਤੋ ਇਹ ਬੌਲੇ ਤੇ ਆ, ਬੌਲੇ ਤੇ ਆਪਣੀ ਤਸੱਲੀ ਕਰ ਲਿਓ, ਠੀਕ ਹੈ ਜੀ। ਕੋਈ ਮਸਲਾ ਨਹੀਂ ਹੈਗਾ ਇਦਾਂ ਦਾ ਵੀ ਕੋਈ ਭੂਰ ਜਾਂ ਛੱਟਾ ਫੁਆਰਾ। ਪਹਿਲਾਂ ਦੱਸ ਦੇਣੀ ਸੀ ਗੱਲ ਕੋਈ ਉਨੀ ਕੀ ਹੋਵੇ ਵੀ ਕਿਹੜੇ ਕਿਸੇ ਵੀਰ ਨੂੰ ਏਡੀ ਦੂਰ ਕਿਸੇ ਦਾ ਟਾਈਮ ਹਰ ਇੱਕ ਭੈਣ ਭਰਾ ਸੱਜਣ ਦਾ ਕੀਮਤੀ ਆ। ਤੇ ਇਹਦਾ ਮੁੱਲ ਵੀਰ ਕੀ ਕਰਦੇ ਜੇ?
ਇਹ ਵੀਰ ਪਚਵੰਜਾ ਹਜ਼ਾਰ ਦੀ ਮੱਝ ਦੇ ਦਾਂਗੇ ਲੈਣ।
ਪਚਵੰਜਾ ਦੀ। ਵੈਸੇ ਅਖੀਰ ਤੇ ਇੱਕ ਨੇ ਇੱਥੇ ਤੋਹਫਾ ਹੀ ਹੁੰਦਾ ਆਪਣੇ ਕੋਲ ਹੈ।
ਆਹ ਆਪਾਂ ਘੱਟ ਹੀ ਕਰਕੇ ਕਰ ਦਿੰਦੇ, ਕੋਈ ਗੱਲ ਨਹੀਂ।
ਇੱਥੇ ਪੱਕੀ ਨੰਬਰ ਪਲੇਟ ਇੱਕ ਲਿਖ ਕੇ ਲਾ ਦਈਏ ਵੀ ਤੋਹਫਾ ਹੈ।
ਓਕੇ ਨਾ, ਇਹ ਲਾਸਟ ਵਾਲਾ ਤੋਹਫਾ ਸਾਡਾ, ਇਤਨੀ ਹੀ ਗੱਲ।
ਠੀਕ ਆ ਜੀ। ਲਓ ਜੀ ਪਚਵੰਜਾ ਹਜ਼ਾਰ ਦੀ ਦੋਸਤੋ ਇਹ ਮੈਂ ਤੁਹਾਨੂੰ ਮਿਲ ਜੂਗੀ ਲਾਸਟ ਦੇ ਵਿੱਚ ਆਪਾਂ ਦਿਖਾਤੀ
ਚੰਗੀ ਤਰ੍ਹਾਂ ਸਾਹਮਣੇ ਬੰਦਾ ਦਸ ਕਿਲੋ ਦੁੱਧ ਕੱਢ ਸਕਦੀ, ਸੱਜਰ ਮੱਝ ਆ, ਮਗਰ ਕੱਟੀ ਆ।
ਆ, ਮਗਰ ਕੱਟੀ ਆ।
ਇਹ ਤੋਂ ਵੱਧ ਤੇ ਆਪਾਂ ਤੋਂ ਹੁਣ ਕੀ ਲਾ ਸਕਦੇ, ਚਲੋ ਗਾੜੀ ਅੱਗੇ ਦੀ ਸਮਝਿਆ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਆ ਦੋਸਤੋ ਮੋਲਣ ਵਾਲੀ ਚੀਜ਼ ਅੱਗੇ ਮਿਲਦੀ ਆ।
ਬਾਕੀ ਇਹਦੇ ਥੋੜਾ ਜਿਹਾ ਸੂਹ ਚ ਆਈ ਕਰਕੇ ਆ ਮੱਝ ਥੋੜੀ ਤਹਿ ਜੀ ਲਾਈ ਬੈਠੀ ਆ।
ਆਹਾ ਇੱਕ ਤਹਿ ਜੀ ਲਾਈ ਬੈਠੀ ਆ, ਠੀਕ ਆ। ਫਿਲਹਾਲ ਦੋਸਤੋ ਆ ਫੇਸ ਕੁਆਲਿਟੀ ਤੋਂ ਆ, ਠੀਕ ਆ ਜੀ। ਤੇ ਇਹ ਪਚਵੰਜਾ ਹਜ਼ਾਰ ਦੇ ਵਿੱਚ ਤੁਹਾਨੂੰ ਮਿਲ ਜੂਗੀ ਜਿਹੜੀ ਹਾਂ ਨਾ। ਬਾਕੀ ਮੌਕੇ ਤੇ ਥੋੜਾ ਬਹੁਤਾ ਕੋਈ ਪ੍ਰੇਮ ਮੁਹੱਬਤ ਨਾਲ ਜਿਹੜਾ ਦੋਸਤੋ ਛੋੜ ਛੱਪਾ ਹੋ ਜਾਊਗਾ ਕਿਸੇ ਵੀਰ ਦੇ ਘਰ ਆਏ ਦਾ। ਇਹ ਅੱਜ ਟੋਟਲ ਵੀਰ ਲੱਖੇ ਆਪਣੇ ਕੋਲ ਪੰਜ ਪਸ਼ੂ ਆ।
ਪੰਜ ਪਸ਼ੂ
ਲਓ ਜੀ ਪੰਜ ਪਸ਼ੂ ਦੋਸਤੋ ਜਿਹੜੇ ਟੋਟਲ ਤੁਹਾਨੂੰ ਦਿਖਾਤੇ ਆ, ਤਿੰਨ ਵਹਿੜਾਂ ਤੇ ਦੋ ਮੱਝਾਂ ਝੋਟੀਆਂ ਤੁਹਾਨੂੰ ਦਿਖਾਤੀਆਂ ਨੇ। ਸੋ ਐਨੀਮਲ ਪਸੰਦ ਆਏ ਹੋਣਗੇ। ਬਾਕੀ ਸਭ ਤੋਂ ਜਿਹੜੀ ਪਸੰਦ ਆਉਣ ਵਾਲੀ ਚੀਜ਼ ਆ ਦੋਸਤੋ, ਰੇਟ ਭਾਅ ਪੜਤਾ ਬਿਲਕੁਲ ਜਾਇਜ਼ ਹਰ ਵਾਰ ਦੀ ਤਰ੍ਹਾਂ। ਹੋਰ ਕੋਈ ਗੱਲਬਾਤ ਜੀ?
ਬਸ ਓਕੇ ਵੀਰ ਜੀ, ਠੀਕ ਠਾਕ ਹੈ। ਜਿਹੜਾ ਭੈਣ ਭਰਾ ਚਲੋ ਜੁੜਦਾ ਵਾ ਤੇ ਜਿਹੜਾ ਫੋਨ ਕਰਦਾ, ਬਾਕੀ ਜਿਹੜਾ ਵੀਰ ਪਹਿਲਾਂ ਫੋਨ ਕਰਦਾ ਜਾਂ ਸਾਈ ਪਾਉਂਦਾ ਵਾ ਉਹਦੀ ਪਹਿਲ ਹੋਊਗੀ।
ਹਾਂਜੀ ਹਾਂਜੀ ਹਾਂਜੀ
ਕੋਈ ਭੈਣ ਭਰਾ ਅੱਗੇ ਉਹ ਆਪਣਾ ਆਪਣਾ ਪਰਸੋਂ ਬੰਦੇ ਦੋ ਇੱਕ ਦੋ ਤੁਰ ਪਏ ਦੂਰੋਂ ਆਂਦੇ ਦੂਰੋਂ ਤੁਰੇ ਹੋਣ, ਤੇ ਆਪਾਂ ਕੀ ਕਰ ਸਕਦੇ ਹਾਂ, ਭੈਣ ਭਰਾ ਆਣ ਕੇ ਸੌਦਾ ਕਰ ਲਿਆ, ਸਾਈ ਦੇਤੀ ਆ।
ਹਾਂ ਬਿਲਕੁਲ ਬਿਲਕੁਲ।
ਜਿਹੜਾ ਭੈਣ ਭਰਾ ਤੁਰਦਾ ਜਾਂ ਦੱਸੇ ਆਪਾਂ ਨੂੰ ਵੀ ਤੁਰੇ ਆਉਂਦੇ ਜਾਂ ਆਪਣੀ ਸਾਈ ਪਾ ਦਿੰਦਾ, ਤੇ ਉਹਦੀ ਬਿਨਾਂ ਸਾਈ ਤੋਂ ਕੋਈ ਬਸ ਬਸ ਬੇਨਤੀ ਆ ਵੀ ਪੱਕਾ ਜਿਹਦੀ ਜਿਹਦੀ ਸਾਈ ਹੋ ਗਈ ਉਹਦਾ ਪੱਕਾ ਹੋ ਜਾਊਗਾ ਜੀ, ਕਿਉਂਕਿ ਕਿਸੇ ਵੇਲੇ ਡੰਗਰ ਨਹੀਂ ਮੁੜ ਕੇ ਹੁੰਦਾ ਤੇ ਫਿਰ ਆਪਾਂ ਨੂੰ ਭੈਣ ਭਰਾ ਦੂਰੋਂ ਮੁੜ ਕੇ ਜਾਵੇ ਆਪ ਨੂੰ ਫਿਰ।
ਵੀ ਬਿਨਾਂ ਸਾਈ ਤੋਂ ਨਾ ਆਇਆ ਜਾਵੇ ਵੀ, ਚਲੋ ਬੇਨਤੀ ਆ ਵੀਰਾਂ ਦੇ ਅੱਗੇ ਵੀ ਕਈ ਵਾਰ ਚਲੋ ਪੱਕਾ ਹੋ ਜਾਊ। ਹਾਂ ਠੀਕ ਆ। ਇੱਕ ਨੰਬਰ ਵੀਰ ਬੋਲ ਦਈਏ ਆਪਣੇ।
ਨੰਬਰ ਵੀਰ ਜੀ ਅਠਾਨਵੇਂ ਪੰਜ ਸਤਵੰਜਾ ਚੁਹੱਤਰ ਅੱਠ ਸੌ ਅੱਠ।
ਹਾਂ
ਨੰਬਰ ਦੋ ਲੈ ਲਓ, ਭਾਵੇਂ ਇੱਕ ਹੋਰ ਲੈ ਲਓ, ਕਿਸੇ ਵੇਲੇ ਇੱਕ ਨਹੀਂ ਲੱਗਦਾ ਜੀ।
ਆ ਉਹ ਵੀ ਦੱਸ ਦਿਓ ਜੀ।
ਪਚਾਨਵੇਂ ਨੌ ਇੱਕੀ ਸਤਾਹਠ ਚਾਰ ਵੀਹ।
ਠੀਕ ਹੈ ਜੀ। ਲਓ ਦੋਸਤੋ, ਦੋਵੇਂ ਨੰਬਰ ਆ ਸਕਰੀਨ ਦੇ ਉੱਪਰ ਚੱਲ ਰਹੇ ਆ ਵੀਰ ਲੱਖੇ ਹੋਣਾ ਦੇ, ਤੇ ਕੋਟ ਬੁੱਢੇ ਤੁਸੀਂ ਵਿਜ਼ਿਟ ਕਰਨੀ ਆ। ਸੋ ਆਓ ਆਪਣੀ ਨਰਕ ਪਰਖਾ ਤਸੱਲੀ ਕਰੋ। ਹਰ ਵਾਰ ਆਪਾਂ ਬੇਨਤੀ ਕਰਦੇ ਆ ਸਾਰੇ ਫਾਰਮਰ ਵੀਰਾਂ ਨੂੰ। ਸੋ ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ, ਬਾਕੀ ਜਦੋਂ ਨਵੇਂ ਪਸ਼ੂ ਨਿਕਲਦੇ ਆ ਤੁਹਾਡੇ ਸਾਹਮਣੇ ਦੋਸਤੋ ਇਦਾਂ ਹੀ ਆਪਾਂ ਪੇਸ਼ ਕਰ ਦਿੰਦੇ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।